ਇਹ ਝੂਠ ਕਿਉਂ ਹੈ ਜੀ? ਪੱਲਿਓਂ ਦਿੰਨੇ ਆ 50,000, ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲੈਂਦੇ ਆ।
ਸਾਡੀ ਕੋਈ ਰਿਫਿਊਜ਼ਲ ਹੈ ਹੀ ਨਹੀਂ, 100% ਸਕਸੈਸ ਰੇਟ ਹੈ।
ਇਹ ਕਿਵੇਂ ਹੋ ਸਕਦਾ ਭਾਜੀ? ਕਹਿੰਦੇ ਕਿ ਜਾਂ ਗੋਡ ਜਾਂ ਫਰਾਡ, ਦੋ ਹੀ ਬੰਦੇ ਕਹਿੰਦੇ ਵੀਜ਼ਾ 100%। ਮੈਨੂੰ ਇੱਕ ਬੰਦਾ ਤੁਹਾਡੇ ਤੋਂ ਇਲਾਵਾ ਨਹੀਂ ਮਿਲਿਆ ਜਿਹੜਾ ਕਹਿੰਦਾ ਮੈਂ 10 ਚੋਂ 10 ਵੀਜ਼ੇ ਲਵਾ ਦੂੰਗਾ।
ਲੋ ਜੀ ਵਾਹ, ਅੱਜ ਦੀ ਡੇਟ 'ਚ ਅਸੀਂ 10 ਤੋਂ 10 ਵੀਜ਼ੇ ਲੈ ਰਹੇ ਹਾਂ।
ਸੈਟਿੰਗ ਹੈ ਤੁਹਾਡੀ ਅੰਦਰ ਕੋਈ?
ਨਹੀਂ, ਕੋਈ ਸੈਟਿੰਗ ਨਹੀਂ ਹੈਗੀ ਭਾਜੀ।
ਫਿਰ ਤਾਂ ਰੱਬ ਹੋ ਗਏ ਤੁਸੀਂ।
ਨਹੀਂ, ਅਸੀਂ ਰੱਬ ਕਿੱਥੋਂ?
ਕੋਈ ਤਾਂ ਹੋਰ ਪੰਜਾਬ 'ਚ ਕਹਿੰਦਾ ਹੀ ਨਹੀਂ ਵੀ ਅਸੀਂ ਰਿਫਿਊਜ਼ ਨਹੀਂ, ਕੋਈ ਇੱਕ ਤਾਂ ਰਿਫਿਊਜ਼ ਹੁੰਦਾ ਹੀ ਹੈ।
ਨਹੀਂ, ਆਪਾਂ ਨਾਨ SGS file ਲਗਾ ਹੀ ਨਹੀਂ ਰਹੇ ਨਾ।
ਆਣਾ ਹੀ ਆਣਾ ਵੀਜ਼ਾ, ਫਿਰ ਉਹ ਸਾਰੇ ਪੈਸੇ ਵੀਜ਼ੇ ਤੋਂ ਬਾਅਦ ਤੁਹਾਨੂੰ ਕਿਉਂ ਐਕਸਟਰਾ ਪੈਸੇ ਦੇਵੇ?
ਹਾਂ,
ਕਿੰਨਿਆਂ ਨੂੰ ਦਿੱਤੇ 50,000, ਕਿੰਨਿਆਂ ਨੂੰ ਦਿੱਤੇ ਤੁਸੀਂ?
ਸਾਰੇ ਦੇ ਸਾਰੇ ਵੀਜ਼ਾ ਭਾਜੀ, ਲੋੜ ਹੀ ਨਹੀਂ ਪਈ ਅੱਜ ਤੱਕ।
ਤਾਂ ਹੀ ਕਹਿ ਰਹੇ ਹੋ ਨਾ ਤੁਸੀਂ ਦੇਣਾ ਹੀ ਨਹੀਂ। ਤੇ ਜਿਹੜੇ ਤੁਸੀਂ ਕਹਿੰਦੇ ਹੋ ਸਾਰੇ ਵੀਜ਼ਾ ਲੱਗਣ ਤੋਂ ਬਾਅਦ, ਇਹਦੇ 'ਚ ਕਿਹੜੇ ਕਿਹੜੇ ਪੈਸੇ ਤੁਸੀਂ ਖਰਚਦੇ ਹੋ?
ਸਾਰੇ ਭਾਜੀ।
ਇਹਦੇ ਪਿੱਛੇ ਕੋਈ ਤਾਂ ਗੱਲ ਹੈ, ਕੋਈ ਤਾਂ ਝੋਲ ਹੈ ਜਿਹੜਾ ਤੁਸੀਂ ਕਹਿੰਦੇ ਹੋ ਮੈਂ 50,000 ਪੱਲਿਓਂ ਦੇ ਦੂੰ। ਤੁਹਾਨੂੰ ਇਹਦਾ ਫਾਇਦਾ ਕੀ?
ਸਾਨੂੰ ਤੇ ਕਾਲਜ ਕਮਿਸ਼ਨ ਦੇ ਹੀ ਰਿਹਾ, ਸਾਨੂੰ ਤੇ ਪੈਸੇ ਬਚ ਹੀ ਰਹੇ।
ਲੋਕ ਤਾਂ ਕਹਿੰਦੇ ਨਾ ਨਾ ਅਸੀਂ ਕੋਈ ਕਮਿਸ਼ਨ ਨਹੀਂ ਲੈਂਦੇ। ਜਿਹੜੇ ਵਰਕ ਪਰਮਿਟ ਕਰਦੇ ਉਹ ਕਹਿੰਦੇ ਇਹ ਕੰਮ ਫਰਾਡ ਹੈ, ਤੁਸੀਂ ਵਰਕ ਪਰਮਿਟ ਦੇ ਰਾਹੀਂ ਜਾਓ, LMI ਜਾਓ, ਉੱਥੇ ਜਾ ਕੇ ਵੀ ਤਾਂ ਬਾਅਦ 'ਚ ਇਹੀ ਕੰਮ ਹੀ ਕਰਨਾ।
ਭਾਜੀ, ਵਰਕ ਪਰਮਿਟ ਦੇ ਵਿੱਚ ਅਸੂਲਨ ਤੁਸੀਂ ਕਲਾਇੰਟ ਕੋਲੋਂ ਪੈਸੇ ਲੈ ਹੀ ਨਹੀਂ ਸਕਦੇ।
ਤੁਸੀਂ ਇੱਕ ਇੰਟਰਵਿਊ 'ਚ ਇਹ ਗੱਲ ਕਹਿੰਦੇ ਹੋ ਕਿ ਜਿਹੜੇ ਕਹਿੰਦੇ ਜਾ ਕੇ ਉੱਥੇ ਕੰਮ ਨਹੀਂ ਮਿਲਦਾ ਉਹ ਤਾਂ ਵਿਹਲੇ ਨੇ, ਨਾ ਉਹ ਇੱਥੇ ਕੰਮ ਕਰਦੇ ਨਾ ਉੱਥੇ।
ਹੂੰ
ਪੰਜਾਬ ਦੇ ਯੂਥ ਨੂੰ ਵਿਹਲਾ ਵੀ ਤੁਸੀਂ ਦੱਸੋ ਤੇ ਇਹ ਵੀ ਕਹੋ ਕਿ ਮੇਰੇ ਤੋਂ ਆ ਕੇ ਵੀਜ਼ਾ ਲਵਾਓ। ਦੋਸ਼ ਇਹ ਹੈ ਵੀ ਤੁਸੀਂ ਪੰਜਾਬ ਖਾਲੀ ਕਰਤਾ, ਕੋਈ ਰਹਿਮ ਪੰਜਾਬ ਦੇ ਉੱਤੇ ਹੈ? ਅੱਜ ਕੋਈ ਸਟੂਡੈਂਟ ਮਿਲ ਗਿਆ ਜਿਹੜਾ ਮੈਟਰੋ ਦੇ ਨੇੜੇ ਬੈਠਾ ਸੀ, ਅੱਜ ਸਟੂਡੈਂਟ ਦੀ ਵੀਡੀਓ ਆ ਗਈ ਜਿਹੜੇ ਬਾਹਰ ਜਾ ਕੇ ਕੰਮ ਮੰਗ ਰਹੇ ਆ, ਦੁਕਾਨਾਂ ਤੇ ਨੌਕ ਕਰ ਰਹੇ ਆ ਸਾਨੂੰ ਕੰਮ ਦੇ ਦਿਓ।
ਹੂੰ
ਅੱਜ ਵੀਡੀਓ ਆ ਗਈ ਸਟੂਡੈਂਟ ਪੱਕਾ ਮੋਰਚਾ ਲਾ ਕੇ ਧਰਨਾ ਲਾ ਕੇ ਬਹਿ ਗਏ ਉੱਥੇ। ਪੰਜਾਬ ਦੇ ਏਜੰਟਾਂ ਤੇ ਦੋਸ਼ ਹੈ ਕਿ ਪੰਜਾਬ ਦੇ ਨੌਜਵਾਨਾਂ ਨੂੰ ਇੱਕ ਤਾਂ ਬਾਹਰ ਭੇਜ ਕੇ ਪੰਜਾਬ ਖਾਲੀ ਕੀਤਾ, ਦੂਜਾ ਠੱਗ ਰਹੇ ਨੇ, ਠੱਗੀ ਦਾ ਸ਼ਿਕਾਰ ਹੋ ਰਹੇ ਏਜੰਟ। ਔਰ ਹੁਣ ਇਹ ਚਰਚਾ ਹੁੰਦੀ ਹੈ ਕਿ ਆਫਟਰ ਵੀਜ਼ਾ ਜਿਹੜੇ ਕਹਿੰਦੇ ਆ ਕਿ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲਵਾਂਗੇ, ਉਹ ਤਾਂ ਇੱਕ ਸਕੈਮ ਹੈ। ਬਹੁਤ ਸਾਰੇ ਲੋਕ ਇਸ ਗੱਲ ਦੇ ਉੱਤੇ ਰੋਜ਼ ਵੀਡੀਓਜ਼ ਬਣਾ ਰਹੇ ਹੈ, ਚਰਚਾ ਹੋ ਰਹੀ ਹੈ। ਫਿਰ ਸਹੀ ਕੌਣ ਹੈ, ਗਲਤ ਕੌਣ ਹੈ, ਇਹਦਾ ਫੈਸਲਾ ਕਿਵੇਂ ਕਰਾਂਗੇ? ਅੱਜ ਸਰਦਾਰ ਹਰਪ੍ਰੀਤ ਸਿੰਘ ਹੋਣਾ ਦੇ ਨਾਲ ਗੱਲਬਾਤ ਕਰਦੇ ਹਾਂ, BTS company bridge to success Jalandhar ਤੋਂ। ਔਰ ਇਹ ਬਹੁਤ ਰੌਲਾ ਪਾਉਂਦੇ ਆ ਕਿ ਅਸੀਂ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲੈਂਦੇ ਆ ਤੇ ਜੇ ਵੀਜ਼ਾ ਨਾ ਲੱਗਿਆ ਤਾਂ 50,000 ਰੁਪਈਆ ਪੱਲਿਓਂ ਦਿੰਨੇ ਆ। ਗੱਲਬਾਤ ਕਰਦੇ ਹਾਂ। ਹਰਪ੍ਰੀਤ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ।
ਇਹ ਝੂਠ ਕਿਉਂ ਹੈ ਜੀ? ਪੱਲਿਓਂ ਦਿੰਨੇ ਆ 50,000, ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲੈਂਦੇ ਆ।
ਭਾਜੀ, ਝੂਠ ਕਿਉਂ ਆ? ਸੱਚ ਹੈ।
ਕੌਣ ਦਿੰਦਾ ਪੱਲਿਓਂ?
ਮੈਂ ਦਿੰਦਾ ਭਾਜੀ।
ਦੁਨੀਆ 'ਚ ਕੋਈ ਇੱਕ ਬੰਦਾ ਕਿਸੇ ਨੂੰ ਦਵਾਨੀ ਪੱਲਿਓਂ ਨਹੀਂ ਦਿੰਦਾ।
ਭਾਜੀ, ਆਪਣੇ ਕੰਮ ਤੇ ਭਰੋਸਾ, ਆਪਣੇ ਕੰਮ ਤੇ ਕੌਨਫੀਡੈਂਸ ਹੈ, ਸਾਡੀ ਕੋਈ ਰਿਫਿਊਜ਼ਲ ਹੈ ਹੀ ਨਹੀਂ, 100% ਸਕਸੈਸ ਰੇਟ ਹੈ।
ਇਹ ਕਿਵੇਂ ਹੋ ਸਕਦਾ ਭਾਜੀ? ਕਹਿੰਦੇ ਕਿ ਜਾਂ ਗੋਡ ਜਾਂ ਫਰਾਡ, ਦੋ ਹੀ ਬੰਦੇ ਕਹਿੰਦੇ ਵੀਜ਼ਾ 100%।
ਭਾਜੀ, ਗੋਡ ਤੇ ਨਹੀਂ ਹੈਗੇ ਅਸੀਂ, ਨਾ ਹੀ ਫਰਾਡ ਹੈਗੇ ਆ। ਆਪਣੇ ਕੰਮ ਤੇ ਭਰੋਸਾ ਹੋਣਾ ਚਾਹੀਦਾ। ਜੇ ਆਪਾਂ ਹਰ ਇੱਕ ਚੀਜ਼ ਪ੍ਰੋਪਰਲੀ ਕਰ ਰਹੇ ਹਾਂ, ਡਾਕੂਮੈਂਟੇਸ਼ਨ ਪ੍ਰੋਪਰਲੀ ਲਾ ਰਹੇ ਹਾਂ, ਜੇ ਕੈਨੇਡਾ ਗਵਰਨਮੈਂਟ ਦੇ ਰੂਲਸ ਰੈਗੂਲੇਸ਼ਨ ਦੇ ਹਿਸਾਬ ਨਾਲ ਚੱਲ ਰਹੇ ਹਾਂ, ਤੇ ਮੈਂ ਨਹੀਂ ਸੋਚਦਾ ਕਿਸੇ ਦਾ ਵੀਜ਼ਾ ਰਿਫਿਊਜ਼ ਹੋ ਜਾਊਗਾ।
ਮੈਨੂੰ ਇੱਕ ਬੰਦਾ ਤੁਹਾਡੇ ਤੋਂ ਇਲਾਵਾ ਨਹੀਂ ਮਿਲਿਆ ਜਿਹੜਾ ਕਹਿੰਦਾ ਮੈਂ 10 ਚੋਂ 10 ਵੀਜ਼ੇ ਲਵਾ ਦੂੰਗਾ।
ਭਾਜੀ, ਹਲੇ ਤੱਕ ਤੇ ਮੈਂ ਲਵਾ ਰਿਹਾ, ਕੱਲ ਦਾ ਪਤਾ ਨਹੀਂ। immigration ਡਿਪੈਂਡ ਕਰਦੀ ਹੈ, ਹਰ ਵੇਲੇ ਚੇਂਜ ਹੁੰਦੀ ਰਹਿੰਦੀ ਹੈ। ਅੱਜ ਦੀ ਡੇਟ 'ਚ ਅਸੀਂ 10 ਤੋਂ 10 ਵੀਜ਼ੇ ਲੈ ਰਹੇ ਹਾਂ।
ਸੈਟਿੰਗ ਹੈ ਕੋਈ? ਸੈਟਿੰਗ ਹੈ ਤੁਹਾਡੀ ਅੰਦਰ ਕੋਈ?
ਨਹੀਂ, ਕੋਈ ਸੈਟਿੰਗ ਨਹੀਂ ਹੈਗੀ ਭਾਜੀ, ਸੈਟਿੰਗ ਕਿਸੇ ਦੀ ਹੋਈ ਨਹੀਂ ਸਕਦੀ ਭਾਜੀ।
ਫਿਰ ਐ ਕਿਵੇਂ 10 ਚੋਂ 10 ਵੀਜ਼ੇ ਆ ਜਾਂਦੇ ਵੀ ਰਿਫਿਊਜ਼ ਹੀ ਨਹੀਂ ਹੁੰਦਾ ਵੀਜ਼ਾ? ਇਹ ਤਾਂ ਬਹੁਤ ਵੱਡਾ ਕੁਐਸਚਨ ਮਾਰਕ ਹੈ, ਤੁਹਾਡੀ ਜਾਂਚ ਹੋਣੀ ਚਾਹੀਦੀ ਹੈ ਇਸ ਹਿਸਾਬ ਨਾਲ ਤਾਂ।
ਹੁਣ ਮੈਂ ਤੁਹਾਨੂੰ ਦੋ ਰੀਸੈਂਟ ਪ੍ਰੋਫਾਈਲਾਂ ਦੱਸਾਂ, ਕਰਾਓ ਭਾਜੀ। ਮੈਂ ਕਹਿੰਦਾ ਦੋ ਰੀਸੈਂਟ ਵੀਜ਼ੇ ਲਏ, ਤੁਹਾਨੂੰ ਮੈਂ ਦੱਸਦਾ ਹੁਣੇ। ਇੱਕ ਪ੍ਰਿਯੰਕਾ ਲੜਕੀ ਹੈ, ਗੈਪ ਕਿੰਨਾ ਹੋਊਗਾ? ਪਲੱਸ 2 ਕੀਤੀ 2014 ਚ, 2014 ਤੋਂ 2018 4 ਸਾਲ ਦਾ ਗੈਪ, 2018 ਤੋਂ 2021 ਗ੍ਰੈਜੂਏਸ਼ਨ ਕੀਤੀ, ਆਇਲਟਸ ਓਵਰਆਲ 6, ਦੋ ਮੋਡਿਊਲ ਚ 5.5 ਬੈਂਡ, ਉਸ ਦੇ ਬਾਵਜੂਦ ਵੀਜ਼ਾ ਲਿਆ, 4 ਦਿਨ ਪਹਿਲਾਂ ਪੀਪੀਆਰ ਆਈ ਹੈ।
ਹੂੰ ਹੂੰ ਉਹ ਤਾਂ ਇੱਕ ਐਗਜ਼ਾਮਪਲ ਹੋ ਗਈ ਨਾ, ਕੋਈ 10 ਚੋਂ 20 ਚੋਂ ਇੱਕ ਅੱਧਾ ਆ ਜਾਂਦਾ ਹੋਣਾ ਜਾਂ ਵੀਜ਼ਾ ਸਾਰਿਆਂ ਦੇ ਹੀ ਆ ਜਾਂਦੇ ਆ।
ਦੂਸਰੀ ਮੈਂ ਦਸਾਂ ਚੋਂ ਨਹੀਂ ਭਾਜੀ, ਸਾਰੇ ਆ ਰਹੇ ਆ। ਓਵਰਆਲ 6 ਬੈਂਡ ਦੇ ਨਾਲ ਸਾਡੀ ਕੋਈ ਸਿੰਗਲ ਰਿਫਿਊਜ਼ਲ ਨਹੀਂ ਹੈਗੀ, ਸਾਰੇ ਦੇ ਸਾਰੇ ਵੀਜ਼ਾ।
ਕਿੰਨਿਆਂ ਨੂੰ ਦਿੱਤੇ 50,000, ਕਿੰਨਿਆਂ ਨੂੰ ਦਿੱਤੇ ਤੁਸੀਂ?
ਭਾਜੀ, ਲੋੜ ਹੀ ਨਹੀਂ ਪਈ ਅੱਜ ਤੱਕ।
ਤਾਂ ਹੀ ਕਹਿ ਰਹੇ ਹੋ ਨਾ ਤੁਸੀਂ ਦੇਣੇ ਹੀ ਨਹੀਂ।
ਦੇਣੇ ਆ ਭਾਜੀ, ਅਸੀਂ ਰਿਟਨ ਐਗਰੀਮੈਂਟ ਐਫੀਡੇਵਿਟ ਤੇ ਲਿਖ ਕੇ ਦਿੰਨੇ ਆ। ਕੌਣ ਦਿੰਦਾ ਲਿਖ ਕੇ? ਅੱਛਾ ਭਾਜੀ, ਮੈਂ ਦਿੰਦਾ
ਦਿੰਦਾ ਕੌਣ ਹੈ? ਪੱਲਿਓਂ ਕੌਣ ਦਿੰਦਾ ਹੈ? ਵਪਾਰੀ ਬੰਦਾ ਤਾਂ ਪੱਲਿਓਂ 1 ਰੁਪਿਆ ਨਹੀਂ ਦਿੰਦਾ। ਇਹਦੇ ਪਿੱਛੇ ਕੋਈ ਤਾਂ ਗੱਲ ਹੈ, ਕੋਈ ਤਾਂ ਝੋਲ ਹੈ ਜਿਹੜਾ ਤੁਸੀਂ ਕਹਿੰਦੇ ਹੋ ਮੈਂ 50,000 ਪੱਲਿਓਂ ਦੇ ਦੂੰਗਾ।
ਭਾਜੀ, ਰਿਫਿਊਜ਼ਲ ਲੱਗੀ ਤਾਂ ਦਊਂਗਾ। ਮੇਰੀ ਰਿਫਿਊਜ਼ਲ ਲੱਗ ਹੀ ਨਹੀਂ ਰਹੀ, ਮੈਂ ਸਾਰੇ ਸਾਰੇ ਵੀਜ਼ੇ ਲੈ ਰਿਹਾ। ਮੈਂ ਜਿੰਨੇ ਕੇਸ ਹੁਣ ਦਸੰਬਰ ਚ GIC ਵਧੀ, ਪੁਰਾਣੀ GIC ਨਾਲ ਜਿੰਨੇ ਕੇਸ ਅਪਲਾਈ ਕੀਤੇ, GIC ਵੀ ਅਸੀਂ ਕੋਲੋਂ ਭਰੀ, ਕਲਾਇੰਟ ਕੋਲੋਂ ਇੱਕ ਨਿੱਕਾ ਰੁਪਈਆ ਨਹੀਂ ਲਿਆ, ਨਾ ਅੰਬੈਸੀ ਲਈ, ਨਾ ਮੈਡੀਕਲ ਦੇ ਪੈਸੇ ਲਏ, ਨਾ ਟਿਊਸ਼ਨ ਫੀਸ ਲਈ, ਨਾ GIC ਲਈ। ਕਿਸੇ ਇੱਕ ਵੀ ਸਟੂਡੈਂਟ ਦੀ ਰਿਫਿਊਜ਼ਲ ਨਹੀਂ ਹੈਗੀ। ਓਵਰਆਲ 6 ਬੈਂਡ ਦੇ ਨਾਲ ਜਿੰਨੇ ਕੇਸ ਅਪਲਾਈ ਕੀਤੇ ਸੀ ਅਜੇ ਤੱਕ, ਸਾਰੇ ਦੇ ਸਾਰੇ ਵੀਜ਼ੇ ਲਏ।
ਫਿਰ ਤਾਂ ਰੱਬ ਹੋ ਗਏ ਤੁਸੀਂ।
ਨਹੀਂ, ਅਸੀਂ ਰੱਬ ਕਿੱਥੋਂ ਹੋ ਗਏ?
ਕੋਈ ਤਾਂ ਹੋਰ ਪੰਜਾਬ 'ਚ ਕਹਿੰਦਾ ਹੀ ਨਹੀਂ ਵੀ ਅਸੀਂ ਰਿਫਿਊਜ਼ ਨਹੀਂ, ਕੋਈ ਇੱਕ ਤਾਂ ਰਿਫਿਊਜ਼ ਹੁੰਦਾ ਹੀ ਹੈ।
ਨਹੀਂ, ਆਪਾਂ ਨਾਨ ਐਸਡੀਐਸ ਚ ਫਾਈਲ ਲਗਾ ਹੀ ਨਹੀਂ ਰਹੇ ਨਾ। ਜੇ ਕੋਈ ਆ ਜਾਂਦਾ ਸਾਡੇ ਕੋਲ ਘੱਟ ਬੈਂਡ ਵਾਲਾ, ਅਸੀਂ ਸਾਫ਼ ਮਨਾ ਕਰ ਦਿੰਦੇ, ਅਸੀਂ ਕੇਸ ਹੀ ਨਹੀਂ ਲੈਣਾ। ਅਸੀਂ ਕੇਸ ਹੀ ਉਹ ਲੈਂਦੇ ਹਾਂ ਜਿੱਥੇ ਸਾਨੂੰ ਭਰੋਸਾ, ਅਸੀਂ ਵੀਜ਼ਾ ਲੈ ਲਾਂ।
ਤੇ ਫਿਰ ਜਿਹਦਾ ਆਣਾ ਹੀ ਆਣਾ ਵੀਜ਼ਾ, ਫਿਰ ਉਹ ਸਾਰੇ ਪੈਸੇ ਵੀਜ਼ੇ ਤੋਂ ਬਾਅਦ ਤੁਹਾਨੂੰ ਕਿਉਂ ਐਕਸਟਰਾ ਪੈਸੇ ਦੇਵੇ?
ਹਾਂ, ਆਪਾਂ ਐਕਸਟਰਾ ਲੈਂਦਾ ਹੀ ਨਹੀਂ। ਉਹ ਆਪਣੀ ਸਾਰੇ ਪੈਸੇ ਦੀ ਕੈਲਕੂਲੇਸ਼ਨ ਜੋੜ ਲਵੇ, ਆਪਾਂ ਓਨੇ ਪੈਸੇ ਦੇ ਕੋਲੋਂ ਆਫਟਰ ਵੀਜ਼ਾ ਲਵਾਂਗੇ।
ਕਿੰਨੇ ਪੈਸੇ?
GIC ਅੱਜ ਦੀ ਡੇਟ ਜਿੰਨੀ ਬਣਦੀ ਹੈ, tuition fees, embassy fees, medical ਦੇ ਪੈਸੇ, ਇਹ ਸਾਰੇ ਜੋੜ ਲਵੇ, ਆਪਾਂ ਓਨੇ ਪੈਸੇ ਲਵਾਂਗੇ ਵੀ ਆਫਟਰ ਵੀਜ਼ਾ।
ਹੂੰ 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 ਮਿਲਾ ਕੇ ਤਾਂ 25 ਲੱਖ ਦੇ ਨੇੜੇ ਪਹੁੰਚ ਜਾਂਦੀ ਹੈ ਗੱਲ।
ਉਹਦੇ ਦੇਣੇ ਹੀ ਪੈਣੇ ਨਾ ਭਾਜੀ। ਹੁਣ GIC ਤੋਂ ਉਹਨੂੰ ਉੱਥੇ ਜਾ ਕੇ 3.5 ਲੱਖ ਮਿਲਣਾ ਵੀ ਤਾਂ ਹੈਗਾ ਵਾਪਸ।
ਜਿਹੜਾ 25 ਲੱਖ ਲਾ ਰਿਹਾ, ਫਿਰ ਉਹ ਸਟੂਡੈਂਟ ਵੀਜ਼ੇ ਤੇ ਕਿਉਂ ਜਾਂਦਾ ਹੈ? ਉਹ ਸਿੱਧਾ ਵਰਕ ਪਰਮਿਟ ਤੇ ਜਾਵੇ, ਉੱਥੇ LMI ਤੇ ਜਾਵੇ।
ਹਾਂ ਭਾਜੀ, ਵਰਕ ਪਰਮਿਟ 'ਚ ਫਰਾਡ ਹੀ ਬਹੁਤ ਹੈ। ਇੱਥੋਂ ਜਿਹੜਾ ਬੰਦਾ ਵਰਕ ਪਰਮਿਟ ਅਪਲਾਈ ਕਰਦਾ, ਕਿੰਨੇ ਬੰਦਿਆਂ ਦਾ ਵੀਜ਼ਾ ਲੱਗ ਰਿਹਾ?
ਜਿਹੜੇ ਵਰਕ ਪਰਮਿਟ ਕਰਦੇ ਉਹ ਕਹਿੰਦੇ ਇਹ ਕੰਮ ਫਰਾਡ ਹੈ, ਤੁਸੀਂ ਵਰਕ ਪਰਮਿਟ ਦੇ ਰਾਹੀਂ ਜਾਓ, LMI ਜਾਓ, ਉੱਥੇ ਜਾ ਕੇ ਵੀ ਤਾਂ ਬਾਅਦ ਚ ਇਹੀ ਕੰਮ ਹੀ ਕਰਨਾ।
ਭਾਜੀ, ਵਰਕ ਪਰਮਿਟ ਦੇ ਵਿੱਚ ਅਸੂਲਨ ਤੁਸੀਂ ਕਲਾਇੰਟ ਕੋਲੋਂ ਪੈਸੇ ਲੈ ਹੀ ਨਹੀਂ ਸਕਦੇ। ਕਿੱਦਾਂ ਲੈ ਸਕਦੇ ਹੋ? ਕੈਨੇਡਾ ਗਵਰਨਮੈਂਟ ਦੇ ਹਿਸਾਬ ਨਾਲ ਤੁਸੀਂ LMIA ਵੇਚ ਥੋੜੀ ਸਕਦੇ ਹੋ। ਜਿਹੜੇ ਬੰਦੇ ਇੱਥੇ ਉਸ ਦੇ ਨਾਮ ਤੇ ਜੇ ਲੱਖਾਂ ਰੁਪਏ ਲੈ ਰਹੇ ਹੋ ਤਾਂ ਫਰਾਡ ਕਰ ਰਹੇ।
ਤੁਸੀਂ ਕਹਿ ਰਹੇ ਹੋ ਉਹ ਫਰਾਡ ਹੈ।
ਕਿਉਂ ਨਹੀਂ ਭਾਜੀ? ਇੱਕ ਗਵਰਨਮੈਂਟ ਦਾ ਰੂਲ ਹੈ, ਤੁਸੀਂ LMIA ਦੇ ਪੈਸੇ ਨਹੀਂ ਲੈ ਸਕਦੇ, ਤੁਸੀਂ ਇੱਥੇ ਕਿੱਦਾਂ ਪੈਸੇ ਲੈ ਸਕਦੇ ਹੋ ਉਸ ਚੀਜ਼ ਦੇ ਨਾਮ ਤੇ? ਹੁਣ ਟਿਊਸ਼ਨ ਫੀਸ ਤਾਂ ਕਲਾਇੰਟ ਬੱਚੇ ਨੇ ਭਰਨੀ ਹੈ ਨਾ, ਉਹ ਤਾਂ ਗਵਰਨਮੈਂਟ ਦਾ ਰੂਲ ਹੈ, ਬੱਚਾ ਭਰੂਗਾ।
ਬਿਲਕੁਲ ਬਿਲਕੁਲ।
GIC ਤੇ ਬੱਚੇ ਨੇ ਭਰਨੀ ਹੀ ਹੈ, ਅੰਬੈਸੀ ਹੈ, ਮੈਡੀਕਲ ਦੇ ਪੈਸੇ ਬੱਚੇ ਨੇ ਭਰਨਾ ਹੀ ਹੈ। ਉਹ ਮਿਲਾ ਕੇ ਜੇ 25 ਲੱਖ ਹੋ ਗਿਆ ਭਾਜੀ, 13 ਲੱਖ ਤੇ ਬੱਚੇ ਨੂੰ ਉੱਥੇ ਜਾ ਕੇ ਵਾਪਸ ਮਿਲ ਗਿਆ। ਉਹਦੀ ਕੋਸਟ ਤੇ ਇੱਕ ਸਾਲ ਦੀ ਫੀਸ ਤੇ ਅੰਬੈਸੀ ਫੀਸ ਤੇ ਮੈਡੀਕਲ ਇਹੀ ਰਹਿ ਗਈ। ਕੋਸਟ ਤੇ 12 ਲੱਖ ਹੀ ਹੈ, 11 ਲੱਖ ਹੀ ਹੈ, ਕੋਸਟ ਥੋੜੀ ਜ਼ਿਆਦਾ ਹੈ।
ਹੂੰ ਹੂੰ
ਜੇ GIC ਤੋਂ ਉਹਨੂੰ ਉੱਥੇ ਜਾ ਕੇ ਰਿਫੰਡ ਹੋ ਗਈ।
ਤੁਸੀਂ ਇੱਕ ਇੰਟਰਵਿਊ 'ਚ ਇਹ ਗੱਲ ਕਹਿੰਦੇ ਹੋ ਕਿ ਜਿਹੜੇ ਕਹਿੰਦੇ ਜਾ ਕੇ ਉੱਥੇ ਕੰਮ ਨਹੀਂ ਮਿਲਦਾ, ਉਹ ਤਾਂ ਵਿਹਲੇ ਨੇ, ਨਾ ਉਹ ਇੱਥੇ ਕੰਮ ਕਰਦੇ ਨਾ ਉੱਥੇ। ਪੰਜਾਬ ਦੇ ਯੂਥ ਨੂੰ ਵਿਹਲਾ ਵੀ ਤੁਸੀਂ ਦੱਸੋ ਤੇ ਇਹ ਵੀ ਕਹੋ ਕਿ ਮੇਰੇ ਤੋਂ ਆ ਕੇ ਵੀਜ਼ਾ ਲਵਾਓ।
ਭਾਜੀ ਮੈਂ ਨਹੀਂ ਕਹਿੰਦਾ, ਮੈਂ ਪੂਰੀ ਇੰਟਰਵਿਊ ਸੁਣੀ ਨਹੀਂ ਤੁਸੀਂ। 100 ਚੋਂ 5 ਬੰਦੇ ਐਦਾਂ ਦੇ ਹੁੰਦੇ ਜਿਹੜੇ ਕੰਮ ਨਹੀਂ ਕਰਦੇ, ਉਹ ਉੱਥੇ ਜਾ ਕੇ ਭੰਡਦੇ ਵੀ ਹੈ, 95 ਦੇ ਕੰਮ ਕਰਦੇ ਵੀ ਹੈ। ਮੈਂ ਸਾਰਿਆਂ ਨੂੰ ਨਹੀਂ ਕਿਹਾ, ਬੜੀ ਦੁਨੀਆ ਇੱਥੇ ਹੈਗੀ ਹੈ, ਵੈਲ ਸੈਟਲਡ ਹੈ, ਬਸ ਸ਼ੌਂਕ ਹੈਗਾ ਮੈਂ ਬਾਹਰ ਜਾਣਾ, ਇੱਥੇ ਕੰਮ ਕਦੇ ਕੀਤਾ ਨਹੀਂ, ਉੱਥੇ ਜਾ ਕੇ ਹੁੰਦਾ ਨਹੀਂ, ਮੁੜ ਕੇ ਕਹਿੰਦੇ ਉੱਥੇ ਕੰਮ ਨਹੀਂ ਮਿਲਦਾ। ਕੋਈ ਵੀ ਸਕਿਲਡ ਪਰਸਨ ਹੈ, ਉਹਨੂੰ ਕੰਮ ਨਾ ਮਿਲਣ ਦੀ ਵਜ੍ਹਾ ਨਹੀਂ ਹੈਗੀ। ਜੇ ਬੱਚਾ ਉੱਥੇ ਜਾ ਕੇ ਅੜਿਆ ਰਵੇ, ਨਹੀਂ ਮੈਂ ਤੇ ਬਰੈਂਪਟਨ ਹੀ ਰਹਿਣਾ, ਮੈਂ ਸਰੀ ਰਹਿਣਾ, ਮੈਂ ਕਿਤੇ ਹੋਰ ਮੂਵ ਨਹੀਂ ਹੋਣਾ। ਮੇਰੇ ਕੋਲ ਅੱਜ ਵੀ 4 ਆਪਸ਼ਨਾਂ ਪਈਆਂ, ਉਰੇ ਪਰੇ ਲੋਕੇਸ਼ਨ ਹੈ, ਉਹਨਾਂ ਨੂੰ ਕੰਮ ਵਾਲੇ ਬੰਦੇ ਨਹੀਂ ਮਿਲਦੇ। ਉਹ ਕਹਿੰਦੇ ਕੰਮ ਵਾਲੇ ਬੰਦੇ ਦਿਓ, ਜਿੰਨੇ ਮਰਜ਼ੀ ਦਿਓ, ਅਸੀਂ 1 ਰੁਪਈਆ ਵੀ ਨਹੀਂ ਲੈਂਦੇ। ਜਿਹੜੇ ਬੱਚੇ ਉੱਥੇ ਹੈਗੇ ਸੀ ਫ੍ਰੀ 'ਚ ਕੰਮ ਦਿੰਦੇ ਉਹਨਾਂ ਨੂੰ।
ਫਿਰ ਜਾਂਦੇ ਕਿਉਂ ਨਹੀਂ?
ਭਾਜੀ ਇਹ ਤਾਂ ਹੁਣ ਉਹਨਾਂ ਦੀ ਮਰਜ਼ੀ ਨਾ, ਅਗਲਾ ਕਹਿੰਦਾ ਮੈਂ ਰਿਸ਼ਤੇਦਾਰ ਕੋਲ ਹੀ ਰਹਿਣਾ, ਜਿੱਥੇ ਮੇਰੇ ਦੋਸਤ ਰਹਿੰਦੇ ਉੱਥੇ ਰਹਿਣਾ, ਜਿੱਥੇ ਮੇਰੀ ਐਸ਼ ਹੈ ਮੈਂ ਉੱਥੇ ਰਹਿਣਾ। ਇਹ ਤਾਂ ਹੁਣ ਅਗਲੇ ਦੇ ਉਹਦੇ।
ਤੁਹਾਡੇ ਕੋਲੇ ਜਿਹੜੇ ਆਉਂਦੇ ਆ ਉਹ ਵੀ ਐਂ ਆਉਂਦੇ ਵੀ ਸਾਨੂੰ ਇੱਥੇ ਫਲਾਨੀ ਥਾਂ ਹੀ ਭੇਜੋ, ਫਲਾਨੀ ਥਾਂ ਹੀ ਭੇਜੋ?
ਹਾਂ ਭਾਜੀ, ਚੋਇਸ ਹੁੰਦੀ ਹੈ, ਹਰ ਬੱਚੇ ਦੀ ਚੋਇਸ ਹੁੰਦੀ ਹੈ, ਮੈਂ ਇਸ ਜਗ੍ਹਾ ਜਾਣਾ, ਮੈਂ ਇਸ ਜਗ੍ਹਾ ਜਾਣਾ, ਜਿੱਥੇ ਮੇਰਾ ਕੋਈ ਰਿਸ਼ਤੇਦਾਰ ਜਾਂ ਵਾਕਫ ਰਹਿੰਦਾ ਮੈਂ ਉਹਦੇ ਕੋਲ ਜਾਣਾ, ਦੂਜੀ ਜਗ੍ਹਾ ਨਹੀਂ ਜਾਣਾ।
ਪੜ੍ਹਨ ਵੀ ਆਉਂਦੇ, ਕੋਈ ਇਹ ਵੀ ਕਹਿੰਦੇ ਵੀ ਅਸੀਂ ਪੜ੍ਹਾਈ ਕਰਨ ਚੱਲੇ ਆ?
ਭਾਜੀ ਦੇਖੋ, ਪੜ੍ਹਨ ਤੇ ਆਉਂਦਾ ਹੀ ਹੈ, 100 ਚੋਂ 20 ਬੱਚੇ ਪੜ੍ਹਨ ਵਾਲੇ ਹੁੰਦੇ ਹੈ, ਬਾਕੀਆਂ ਦਾ ਮੋਟਿਵ ਹੁੰਦਾ ਵੀ ਮੈਂ ਕੈਨੇਡਾ ਪਹੁੰਚਣਾ, ਮੈਂ ਮਜਬੂਰੀ 'ਚ ਪੜ੍ਹ ਲਊਂਗਾ। 80 ਬੱਚਿਆਂ ਨੂੰ ਇਹੀ ਹੁੰਦਾ ਮੈਂ ਉੱਥੇ ਸੈਟਲ ਹੋਣਾ।
ਇਹ ਜਿਹੜੇ ਤੁਸੀਂ ਕਹਿੰਦੇ ਹੋ ਸਾਰੇ ਵੀਜ਼ਾ ਲੱਗਣ ਤੋਂ ਬਾਅਦ, ਇਹਦੇ 'ਚ ਕਿਹੜੇ ਕਿਹੜੇ ਪੈਸੇ ਤੁਸੀਂ ਖਰਚਦੇ ਹੋ?
ਸਾਰੇ ਭਾਜੀ GIC ਤਾਂ ਭਰਦੇ ਆ, ਟਿਊਸ਼ਨ ਫੀਸ ਤਾਂ ਭਰਦੇ ਆ, ਮੈਡੀਕਲ ਦੇ ਪੈਸੇ, ਅੰਬੈਸੀ ਫੀਸ ਦੇ ਪੈਸੇ, ਹੋਰ ਤੇ ਕੋਈ ਲੱਗਦਾ ਹੀ ਨਹੀਂ।
ਤੁਹਾਨੂੰ ਇਹਦਾ ਫਾਇਦਾ ਕੀ ਹੈ?
ਭਾਜੀ ਕਲਾਇੰਟ ਹੈ, ਸਾਨੂੰ ਤੇ ਕਾਲਜ ਕਮਿਸ਼ਨ ਦੇ ਹੀ ਰਿਹਾ, ਸਾਨੂੰ ਤੇ ਪੈਸੇ ਬਚ ਹੀ ਰਹੇ।
ਤੁਸੀਂ ਪਹਿਲੇ ਬੰਦੇ ਹੋ ਆ ਕੇ ਐਗਰੀ ਕਰਦੇ ਹੋ। ਲੋਕ ਤਾਂ ਕਹਿੰਦੇ ਨਾ ਨਾ ਅਸੀਂ ਕੋਈ ਕਮਿਸ਼ਨ ਨਹੀਂ ਲੈਂਦੇ, ਅਸੀਂ ਤਾਂ ਇਕੱਲਾ 20,000 25,000 ਆਪਦਾ ਸਰਵਿਸ ਚਾਰਜ ਲੈ ਰਹੇ ਹਾਂ ਜੀ, ਹੋਰ ਅਸੀਂ ਕੁਝ ਨਹੀਂ ਲੈ ਰਹੇ।
ਭਾਜੀ ਭਾਜੀ ਕਿਸ ਤਰ੍ਹਾਂ ਪੋਸੀਬਲ ਹੈ, ਮੈਨੂੰ ਇੱਕ ਚੀਜ਼ ਸਮਝਾਓ। ਇੰਨੇ ਖਰਚੇ ਹੈ, ਤੁਸੀਂ 10 ਜਾਂ 20 ਹਜ਼ਾਰ ਰੁਪਏ ਇਕੱਲੇ ਸਰਵਿਸ ਚਾਰजेस ਲੈ ਕੇ ਕਿੱਦਾਂ ਗੁਜ਼ਾਰਾ ਕਰ ਲਓਗੇ?
ਝੂਠ ਹੁੰਦਾ ਜਿਹੜੇ ਬੰਦੇ ਗੱਲ ਕਹਿੰਦੇ।
ਭਾਜੀ ਬਿਲਕੁਲ ਝੂਠ ਹੁੰਦਾ।
ਤੁਸੀਂ ਓਨੈਸਟਲੀ ਕਹਿ ਰਹੇ ਹੋ ਕਿ ਹਾਂ ਕਾਲਜ ਤੁਹਾਨੂੰ ਕਮਿਸ਼ਨ ਦਿੰਦਾ।
15 ਤੋਂ 20% ਹਰ ਕਾਲਜ ਕਮਿਸ਼ਨ ਦਿੰਦਾ, ਕਿਹੜਾ ਕਾਲਜ ਨਹੀਂ ਦਿੰਦਾ? ਜਿਹੜਾ ਉਹ ਕਹਿੰਦਾ ਝੂਠ ਬੋਲਦਾ।
ਜਦੋਂ ਬੱਚੇ ਦਾ ਕਈ ਵਾਰੀ ਵੀਜ਼ਾ ਨਹੀਂ ਲੱਗਿਆ ਤੇ ਕਾਲਜ 'ਚ ਫੀਸ ਭਰੀ ਗਈ, ਫਿਰ ਉਹਦਾ ਨੁਕਸਾਨ ਤੁਸੀਂ ਝੱਲਦੇ ਹੋ।
ਹਾਂ ਭਾਜੀ ਮੈਨੂੰ ਝੱਲਣਾ ਪਊਗਾ, ਹੋਰ ਕੌਣ ਝੱਲੂਗਾ?
ਉਹ ਪੂਰੀ ਵੀ ਨਹੀਂ ਆਣੀ, ਉਹ 'ਚ 30-40 ਹਜ਼ਾਰ ਰੁਪਈਆ ਕੱਟ ਕੇ ਫੀਸ ਆਣੀ ਹੈ। ਕੋਈ ਕਰੰਸੀ ਐਕਸਚੇਂਜ ਰੇਟ ਹੋ ਗਿਆ, ਕੋਈ ਕਾਲਜ 200 ਜਾਂ $300 ਜਾਂ $500 ਆਪਣਾ ਕੱਟ ਕੇ ਦਿੰਦਾ।
ਤਾਂ ਜਿਹੜੇ ਬੱਚੇ ਆਪ ਅਪਲਾਈ, ਜਿਹੜੇ ਬੱਚੇ ਆਫਟਰ ਵੀਜ਼ਾ ਪੈਕੇਜ ਨਹੀਂ ਕਰ ਰਹੇ, ਉਹਨਾਂ ਨੂੰ ਫਿਰ ਇਹ ਨੁਕਸਾਨ ਹੁੰਦਾ ਜੀ? ਉਹਨਾਂ ਦੀ ਫੀਸ ਜਦੋਂ ਵਾਪਸ ਆਉਂਦੀ ਹੈ ਤਾਂ ਉਹ 50,000 60,000 ਦਾ।
ਭਾਜੀ, ਆਬਵੀਅਸਲੀ ਗੱਲ ਆ, ਤਾਂ ਕੱਟ ਕੇ ਹੀ ਆਣੇ ਆ ਨਾ। ਜੇ ਕੋਈ ਕਰੰਸੀ ਐਕਸਚੇਂਜ ਰੇਟ ਦਾ ਫਰਕ ਪੈ ਗਿਆ, ਉਹ ਵੀ ਕੱਟੇ ਜਾਣੇ ਆ। ਜੇ ਕਿਸੇ ਕਾਲਜ ਨੇ 200 ਜਾਂ $300 ਆਪਣੇ ਜੋ ਚਾਰਜਿਸ ਰੱਖੇ ਉਹ ਕੱਟਣੇ, ਤਾਂ ਉਹ ਕੱਟ ਕੇ ਹੀ ਆਊਗੇ।
ਦੋਸ਼ ਇਹ ਹੈ ਵੀ ਤੁਸੀਂ ਪੰਜਾਬ ਖਾਲੀ ਕਰਤਾ, ਕੋਈ ਰਹਿਮ ਪੰਜਾਬ ਦੇ ਉੱਤੇ ਹੈ?
ਭਾਜੀ, ਮੈਂ ਕਿੱਦਾਂ ਖਾਲੀ ਕਰਤਾ? ਬੱਚੇ ਆਪ ਜਾਣਾ ਚਾਹੁੰਦੇ ਆ। ਜਿਹੜੇ ਬੱਚੇ ਨੂੰ ਇੱਥੇ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਜਾਂ ਮਾਸਟਰਸ ਕਰਨ ਤੋਂ ਬਾਅਦ ਇੱਥੇ ਨੌਕਰੀ ਨਹੀਂ ਮਿਲਦੀ, 10 ਜਾਂ 15 ਹਜ਼ਾਰ ਜਾਂ 20 ਹਜ਼ਾਰ ਦੇ ਉੱਤੇ ਕੰਮ ਕਰਨਾ ਪੈਂਦਾ। ਉੱਥੇ ਜਾ ਕੇ ਉਹਨੂੰ ਇਹ ਪਤਾ ਹੈ ਮੇਰੀ ਮਿਨੀਮਮ ਵੇਜ ਵੀ 13-14 ਡਾਲਰ ਘੰਟੇ ਦੀ ਤੇ ਹੈ, ਮੈਂ ਮਹੀਨੇ ਦਾ 1.25 ਲੱਖ, 1.5 ਲੱਖ, 1.75 ਲੱਖ ਕਮਾ ਤੇ ਲੈਣਾ ਮਿਨੀਮਮ ਵੇਜ ਦੇ ਅਕੋਰਡਿੰਗ। ਉਹ ਕਿਉਂ ਨਹੀਂ ਜਾਊਗਾ? ਉਹਦੇ ਕੋਲ ਤਾਂ ਜੋ ਇੱਥੇ ਹੈਗਾ ਉਹ ਵੇਚ ਕੇ ਵੀ ਜਾਊਗਾ।
ਖਰਚੇ ਤਾਂ ਪੂਰੇ ਨਹੀਂ ਹੁੰਦੇ ਉੱਥੇ।
ਭਾਜੀ, ਜੇ ਬੱਚਾ ਅੜਿਆ ਰਵੇ ਮੈਂ ਇੱਥੇ ਰਹਿਣਾ, ਤਾਂ ਖਰਚੇ ਪੂਰੇ ਨਹੀਂ ਹੁੰਦੇ। ਇਹ ਥੋੜੀ ਵੀ ਸਾਰੇ ਕੈਨੇਡਾ 'ਚ ਖਰਚੇ ਪੂਰੇ ਨਹੀਂ ਹੁੰਦੇ, ਫਿਰ ਤਾਂ ਲੋਕ ਵਾਪਸ ਆਉਣੇ ਸ਼ੁਰੂ ਹੋ ਜਾਣ। ਕਿੰਨੀ ਦੁਨੀਆ ਵਾਪਸ ਆ ਰਹੀ ਹੈ
ਚਰਚਾ ਹੁੰਦੀ ਹੈ ਵੀ ਰਿਵਰਸ ਮਾਈਗ੍ਰੇਸ਼ਨ ਹੋਣ ਲੱਗੀ, ਲੋਕ ਵਾਪਸ ਆ ਰਹੇ ਆ।
ਭਾਜੀ? ਕਿੰਨੇ ਕਰ ਰਹੇ ਹੈ? 5% ਵੀ ਨਹੀਂ ਹੈਗੇ, 2% ਵੀ ਨਹੀਂ ਹੈਗੇ। ਮੈਂ ਕਹਿੰਦਾ ਕਿਉਂ ਨਹੀਂ? ਉਹਨਾਂ ਨੂੰ ਪਤਾ, ਉਹਨਾਂ ਨੂੰ ਇੱਥੇ ਫਿਊਚਰ ਹੀ ਨਹੀਂ ਨਜ਼ਰ ਆਉਂਦਾ।
ਧਰਨੇ ਕਿਉਂ ਲੱਗਦੇ ਆ ਫਿਰ ਉੱਥੇ ਰੋਜ਼? ਹੁਣ ਤਾਂ ਰੋਜ਼ ਹੀ ਖਬਰ ਸੁਣੀ ਜਾਂਦੇ। ਅੱਜ ਕੋਈ ਸਟੂਡੈਂਟ ਮਿਲ ਗਿਆ ਜਿਹੜਾ ਮੈਟਰੋ ਦੇ ਨੇੜੇ ਬੈਠਾ ਸੀ, ਅੱਜ ਸਟੂਡੈਂਟ ਦੀ ਵੀਡੀਓ ਆ ਗਈ ਜਿਹੜੇ ਬਾਹਰ ਜਾ ਕੇ ਕੰਮ ਮੰਗ ਰਹੇ ਆ, ਦੁਕਾਨਾਂ ਤੇ ਨੌਕ ਕਰ ਰਹੇ ਆ, ਸਾਨੂੰ ਕੰਮ ਦੇ ਦਿਓ। ਅੱਜ ਵੀਡੀਓ ਆ ਗਈ ਸਟੂਡੈਂਟ ਪੱਕਾ ਮੋਰਚਾ ਲਾ ਕੇ ਧਰਨਾ ਲਾ ਕੇ ਬਹਿ ਗਏ ਉੱਥੇ।
ਭਾਜੀ, ਡਿਪੈਂਡ ਕਰਦਾ। ਮੈਂ ਕਹਿੰਦਾ ਤੁਸੀਂ ਅੜੇ ਨਾ ਰਹੋ ਜਿਹੜੀ ਜਗ੍ਹਾ ਤੇ ਬੈਠੇ ਹੋ। ਤੁਸੀਂ ਇਹ ਸੋਚੀ ਜਾਓ ਮੈਂ ਬਰੈਂਪਟਨ ਹੀ ਰਹਿਣਾ, ਮੈਂ ਸਰੀ ਰਹਿਣਾ, ਮੈਂ ਹੋਰ ਕਿਤੇ ਨਹੀਂ ਜਾਣਾ, ਤੇ ਉੱਥੇ ਤੁਹਾਨੂੰ ਕੰਮ ਦੀ ਦਿੱਕਤ ਆਣੀ ਹੈ ਨਾ, ਖਾਸ ਕਰ ਜਿੱਥੇ ਪੰਜਾਬੀ ਜ਼ਿਆਦਾ ਹੈਗੇ ਆ। ਹੋਰ ਜਗ੍ਹਾਵਾਂ ਦੇਖੋ, ਮੌਂਟਰੀਅਲ 'ਚ ਕੋਈ ਕੰਮ ਦੀ ਕਮੀ ਨਹੀਂ ਹੈਗੀ, ਓਨਟਾਰੀਓ ਦੇ ਕੁਛ ਏਰੀਆਜ਼ ਹੈਗੇ ਆ, ਕੋਈ ਕੰਮ ਦੀ ਕਮੀ ਨਹੀਂ ਹੈਗੀ, ਅਲਬਰਟਾ, ਕੈਲਗਰੀ ਚਲ ਜਾਓ, ਕੋਈ ਕੰਮ ਦੀ ਕਮੀ ਨਹੀਂ ਹੈਗੀ।
ਫਿਰ ਬਰੈਂਪਟਨ ਹੀ ਕਿਉਂ ਜਾਣਾ ਚਾਹੁੰਦਾ ਪੰਜਾਬੀ? ਇਹ ਮੇਰਾ ਤੁਹਾਨੂੰ ਸਵਾਲ ਹੈ।
ਭਾਜੀ, ਮੇਰੀ ਚੋਇਸ ਨਹੀਂ ਹੈਗੀ, ਉਹ ਉਹਦੀ ਚੋਇਸ ਹੈ। ਉਹ ਕਹਿੰਦਾ ਮੇਰਾ ਜਿਹੜਾ ਰਿਸ਼ਤੇਦਾਰ ਰਹਿੰਦਾ।
ਤੁਸੀਂ ਗਾਈਡ ਕਰੋ, ਤੁਸੀਂ ਕਾਉਂਸਲਰ ਹੋ ਨਾ।
ਭਾਜੀ, ਸਾਡੇ ਕੋਲ ਜਿਹੜਾ ਬੱਚਾ ਆਉਂਦਾ, ਅਸੀਂ ਉਹਨੂੰ ਗਾਈਡ ਕਰਦੇ ਹਾਂ।
ਮੰਨਦੇ ਨਹੀਂ।
ਮੰਨਦੇ ਨਹੀਂ ਭਾਜੀ, ਅਗਲੇ ਕਹਿੰਦਾ ਮੈਂ ਜਾਣਾ ਹੀ ਆਪਣੇ ਬੰਦੇ ਕੋਲ।
ਇਹ ਕੀ ਮਾਨਸਿਕਤਾ ਹੈ ਫਿਰ, ਜਦੋਂ ਇੱਕ ਥਾਂ ਤੇ ਕੰਮ ਹੈ ਨਹੀਂ, ਉੱਥੇ ਰੁਜ਼ਗਾਰ ਨਹੀਂ ਮਿਲ ਰਿਹਾ, ਉੱਥੇ ਭੀੜ ਹੋ ਗਈ, ਹਾਊਸਿੰਗ ਹੈ ਨਹੀਂ, ਮਹਿੰਗਾ ਰੈਂਟ ਹੈ,
ਭਾਜੀ, ਜਿਹੜਾ ਨਹੀਂ ਮੰਨਦਾ ਉਹਨੂੰ ਕਿੱਦਾਂ ਮਨਾਈਏ? ਜਿਹੜਾ ਕਹਿੰਦਾ ਮੈਂ ਜਾਣਾ ਹੀ ਉੱਥੇ।
ਤੇ ਉਹ ਰੀਡ ਕਰਕੇ ਨਹੀਂ ਆਉਂਦਾ ਬੱਚਾ, ਉਹ ਆਪਦੀ ਤਿਆਰੀ ਕਰਕੇ ਨਹੀਂ ਆਉਂਦਾ, ਉਹਦੀ ਕੋਈ ਸਟੱਡੀ ਨਹੀਂ ਹੁੰਦੀ,
ਭਾਜੀ, 80% ਬੱਚੇ ਦਾ ਮੋਟਿਵ ਕੈਨੇਡਾ ਪਹੁੰਚਣਾ ਹੈ, ਉੱਥੇ ਜਾ ਕੇ ਦੇਖਾਂਗੇ ਅਸੀਂ ਕੀ ਕਰਨਾ ਕੀ ਨਹੀਂ ਕਰਨਾ। ਇੱਥੋਂ ਨਹੀਂ ਉਹ ਹਰ ਇੱਕ ਚੀਜ਼ ਰੀਡ ਕਰਕੇ ਆਉਂਦਾ। ਹਾਂ, 20% ਬੱਚੇ ਹੈਗੇ ਆ ਜਿਹੜੇ ਰੀਡ ਕਰਕੇ ਆਉਂਦੇ ਆ, ਉਹ ਸਾਡੀ ਗੱਲ ਵੀ ਫੋਲੋ ਕਰਦੇ, ਉਹਨਾਂ ਨੂੰ ਕੋਈ 1% ਦਿੱਕਤ ਨਹੀਂ ਹੈਗੀ।
ਫਿਰ ਉੱਥੇ ਸਾਂਭਦਾ ਕੌਣ ਹੈ ਇਹਨਾਂ ਨੂੰ?
ਭਾਜੀ, ਇੱਥੇ ਕਿੱਥੇ ਸਾਂਭਣ ਦੀ ਲੋੜ ਪੈਂਦੀ ਹੈ? ਹਰ ਜਗ੍ਹਾ ਤੁਸੀਂ ਕਿਸੇ ਰਿਸ਼ਤੇਦਾਰ ਕੋਲ ਵੀ ਜਾ ਰਹੇ ਹੋ, ਸਾਰੀ ਉਮਰ ਥੋੜ੍ਹੀ ਤੁਹਾਨੂੰ ਰੱਖੂਗਾ। ਅਖੀਰ ਤੇ ਤੁਹਾਨੂੰ ਪੀਜੀ ਰਹਿਣਾ ਹੀ ਪਊਗਾ। ਅਗਲਾ 15 ਦਿਨ ਮਹੀਨਾ ਰੱਖ ਲੂਗਾ। ਪੀਜੀ ਜਾਂਦੇ ਹੋ, ਪਹਿਲੇ ਦਿਨ ਪੀਜੀ ਲੈ ਲਓ ਜੇ ਦੂਸਰੀ ਜਗ੍ਹਾ ਜਾ ਰਹੇ ਆ।
ਤੁਸੀਂ ਕਿਸੇ ਹੋਰ ਮੁਲਕ ਨੂੰ ਪ੍ਰਮੋਟ ਕਿਉਂ ਨਹੀਂ ਕਰ ਰਹੇ? ਏਜੰਟ ਵੀ ਤਾਂ ਕੈਨੇਡਾ ਕੈਨੇਡਾ ਹੀ ਕਰੀ ਜਾਂਦੇ ਆ। ਜਾਂ ਫਿਰ ਤੁਸੀਂ ਇਹ ਕਹਿੰਦੇ ਹੋ ਵੀ ਜਿਵੇਂ ਸਿੰਗਰ ਕਹਿੰਦੇ ਅਸੀਂ ਤਾਂ ਉਹੀ ਗਾਉਂਦੇ ਆ ਜੋ ਲੋਕ ਸੁਣਨਾ ਚਾਹੁੰਦੇ ਆ।
ਨਹੀਂ ਭਾਜੀ, ਮੈਂ ਪ੍ਰਮੋਟ ਕਰਦਾ, ਮੈਂ ਕਿਉਂ ਨਹੀਂ ਕਰਦਾ? ਦੇਖੋ, ਅੱਜ ਆਸਟ੍ਰੇਲੀਆ ਦਾ ਸਕਸੈਸ ਰੇਟ ਨਹੀਂ ਹੈਗਾ, ਅਸੀਂ ਨਹੀਂ ਪ੍ਰਮੋਟ ਕਰਦੇ। ਪਤਾ ਬੱਚੇ ਦਾ ਟਾਈਮ ਵੀ ਖਰਾਬ ਹੋਊਗਾ, ਪੈਸੇ ਵੀ ਖਰਾਬ ਹੋਣਗੇ। ਟਾਈਮ ਪੈਸਿਆਂ ਤੋਂ ਜ਼ਿਆਦਾ ਕੀਮਤੀ ਹੈ। ਅਸੀਂ ਨਹੀਂ ਚਾਹੁੰਦੇ ਕਿਸੇ ਦਾ ਟਾਈਮ ਜਾਂ ਪੈਸਾ ਖਰਾਬ ਹੋਵੇ।
ਅਦਰਵਾਈਜ਼ ਕੋਈ ਸਾਡੇ ਕੋਲ ਯੂਰਪ ਜਾਣ ਲਈ ਆਉਂਦਾ, ਹੁਣ ਸਪਾਊਸ ਨਾਲ ਹਰ ਜਗ੍ਹਾ ਬੰਦ ਹੋਇਆ ਹੋਇਆ, ਅਸੀਂ ਸਪਾਊਸ ਨਾਲ ਸ਼ੈਨਗਨ ਅਪਲਾਈ ਕਰਦੇ ਹਾਂ। ਕਿਸੇ ਨੇ ਚਾਹੇ ਫਿਨਲੈਂਡ ਲਵਾਉਣਾ, ਸਵੀਡਨ ਲਵਾਉਣਾ, ਡੈਨਮਾਰਕ ਲਵਾਉਣਾ, ਸਪਾਊਸ ਫੈਮਿਲੀ ਨਾਲ ਲੈ ਕੇ ਜਾ ਸਕਦਾ। ਅਸੀਂ ਉਹਦੇ 'ਚ ਵੀ ਸਾਰੇ ਪੈਸੇ ਆਫਟਰ ਵੀਜ਼ਾ ਲਵਾਂਗੇ। ਕਿ ਕਿਸੇ ਬੱਚੇ ਨੇ USA ਜਾਣਾ ਸਾਡੇ 'ਚ, ਉਹਦੇ ਨਾਲ ਟੋਟਲ ਪੈਕੇਜ ਕਰੇ, ਨਵਾਂ ਰੁਪਈਆ ਪਹਿਲਾਂ ਦਾ ਵੈਸੇ USA ਵੀ ਲਵਾ ਕੇ ਦੇਵਾਂਗੇ। ਅਸੀਂ ਕਰਦੇ ਹਾਂ, ਕਿਉਂ ਨਹੀਂ ਕਰਦੇ? ਸਾਡੇ ਕੋਲ ਬੱਚਾ ਜ਼ਿਆਦਾ ਆਉਂਦਾ ਜ਼ਿਆਦਾ ਕੈਨੇਡਾ ਦਾ, ਮੈਂ ਜਾਣਾ ਕੈਨੇਡਾ।
ਤੁਹਾਡੇ ਆਪਣੇ ਬੱਚੇ ਕਿੱਥੇ ਪੜ੍ਹਦੇ?
ਮੇਰੇ ਤਾਂ ਹਲੇ ਇੱਥੇ ਪੜ੍ਹਦੇ ਆ ਬੱਚੇ ਛੋਟੇ ਆ।
ਤੁਸੀਂ ਕਿਉਂ ਨਹੀਂ ਉੱਥੇ ਸੋਚ ਰਹੇ?
ਨਹੀਂ, ਮੈਂ ਭੇਜਣੇ ਆ ਜੀ, ਮੈਂ ਕਿਉਂ ਨਹੀਂ ਦਿੰਦੇ?
ਭੇਜ ਦੇਣੇ?
ਬਿਲਕੁਲ ਭੇਜਣੇ।
ਤੁਸੀਂ ਇਹ ਸੋਚਿਆ ਵੀ ਪੜ੍ਹਨ ਵਾਸਤੇ ਭੇਜਣੇ ਆ?
ਮੈਂ ਭਾਈ, ਮੇਰਾ ਬੱਚਾ ਹੈ ਹੀ ਹੁਸ਼ਿਆਰ ਆ ਰੱਬ ਦੀ ਦਇਆ ਨਾਲ, ਤੇ ਮੈਂ ਤਾਂ ਪੜ੍ਹਨ ਵਾਸਤੇ ਭੇਜਣਾ।
ਤੁਹਾਡਾ ਦਿਲ ਨਹੀਂ ਕਰਦਾ ਵੀ ਜੇ ਇੱਥੇ ਸਾਰਾ ਕੁਝ ਹੈਗਾ ਤਾਂ ਬੱਚਾ ਇੱਥੇ ਰੱਖਿਆ ਜਾਵੇ?
ਭਾਜੀ, ਇਹ ਉਹਦੀ ਵਿਸ਼ ਹੈ ਨਾ, ਮੈਂ ਇੱਥੇ ਰਹਿਣਾ ਜਾਂ ਉੱਥੇ ਜਾਣਾ।
ਤੁਸੀਂ ਮਾਈਂਡ ਤਾਂ ਸੈਟਅਪ ਕਰ ਰਹੇ ਹੋ ਨਾ, ਬੱਚੇ ਦਾ ਮਨ ਬਣਾ ਰਹੇ ਹੋ ਵੀ ਬਾਈ ਕੱਲ ਨੂੰ
ਭਾਜੀ, ਮੈਂ ਤੇ ਦੋਨੋਂ ਆਪਸ਼ਨਾਂ ਦਿੱਤੀਆਂ, ਚਾਹੇ ਇੱਥੇ ਬਿਜ਼ਨਸ ਕਰ ਲੈ, ਚਾਹੇ ਬਾਹਰ ਜਾ ਕੇ ਪੜ੍ਹ ਕੇ। ਮੇਰੀ ਸੋਚ ਇਹ ਹੈਗੀ ਬੱਚਾ ਬਾਹਰ ਜਾ ਕੇ ਵਧੀਆ ਪੜ੍ਹੇ, ਪਰ ਇਹ ਨਹੀਂ ਸੋਚ ਹੈਗੀ ਉੱਥੇ ਜਾ ਕੇ ਸੈਟਲ ਹੋਵੇ। ਇੱਥੇ ਆ ਕੇ ਵੀ ਤੇ ਉਸ ਤੋਂ ਵਧੀਆ ਬਿਜ਼ਨਸ ਕਰ ਸਕਦਾ।
ਜਿਹੜੇ ਲੋਕ ਤੁਹਾਡੇ ਕੋਲੇ ਆਉਂਦੇ ਐ, ਜ਼ਰੂਰੀ ਨਹੀਂ ਹਰ ਕੋਈ ਤੁਹਾਡੇ ਜਿੰਨਾ ਫਾਈਨੈਂਸ਼ੀਅਲੀ ਇਕਵਿਪਡ ਹੋਵੇ। ਲੋਕਾਂ ਦੇ ਹਾਲਾਤ ਮੈਨੂੰ ਦੱਸੋ ਕੀ ਹੁੰਦੇ ਐ, ਜਿਹੜੇ ਹਰ ਰੋਜ਼ ਇਹ ਚਰਚਾ ਹੁੰਦੀ ਹੈ ਕਿ ਕੋਈ ਕਿੱਲਾ ਵੇਚ ਕੇ ਜਾ ਰਿਹਾ, ਕੋਈ ਕਰਜ਼ਾ ਚੱਕ ਕੇ ਜਾ ਰਿਹਾ। ਜਿਹੜੇ ਮਾਪਿਓ ਆਉਂਦੇ ਉਹਨਾਂ ਦੀ ਤਰਸਯੋਗ ਹਾਲਤ ਨਹੀਂ ਹੁੰਦੀ?
ਭਾਜੀ, ਡਿਪੈਂਡ ਕਰਦਾ। ਦੇਖੋ, ਮੈਂ ਨਾ ਅੱਗੇ ਵੀ ਇਹੀ ਗੱਲ ਕਹਿੰਦਾ, ਮੈਂ ਅੱਜ ਵੀ ਉਹੀ ਗੱਲ ਦੁਹਰਾ ਰਿਹਾ। ਜਿਹੜੇ ਬੱਚੇ ਨੂੰ ਇੱਥੇ ਕੋਈ ਆਪਣਾ ਫਿਊਚਰ ਨਹੀਂ ਨਜ਼ਰ ਆ ਰਿਹਾ, ਈਵਨ ਕੁਆਲੀਫਿਕੇਸ਼ਨ ਹੋਣ ਦੇ ਬਾਵਜੂਦ, ਚਾਹੇ ਉਹਦੇ ਕੋਲ ਪੈਸੇ ਘੱਟ ਹੈ, ਬਾਹਰ ਜਾ ਕੇ ਉਹਨੂੰ ਇੱਥੇ ਨਾਲੋਂ ਫਿਊਚਰ ਤੇ ਵਧੀਆ ਮਿਲਣਾ ਹੀ ਮਿਲਣਾ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ। ਜਿਹੜੇ ਬੱਚੇ ਨੇ ਬਾਹਰ ਜਾ ਕੇ ਵਧੀਆ ਪੜ੍ਹ ਲਿਖ ਕੇ ਚਾਹੇ ਬਾਹਰ ਕੰਮ ਕਰਨਾ, ਚਾਹੇ ਵਾਪਸ ਆਉਣਾ, ਉਹਦੀ ਲਾਈਫ ਵੀ ਸੈੱਟ ਹੈ। ਜਿਹੜਾ ਬੱਚਾ ਪੜ੍ਹਨ 'ਚ ਹੁਸ਼ਿਆਰ ਹੈਗਾ, ਉਹਦੀ ਮੈਂਟੈਲਿਟੀ, ਮਾਨਸਿਕਤਾ ਪੜ੍ਹਨ ਦੀ ਹੈਗੀ ਹੈ। ਬਾਕੀ ਬੜੇ ਲੋਕਾਂ ਦੀ ਮੈਂਟੈਲਿਟੀ ਹੈ ਹੀ ਹੈ, ਮੈਂ ਉੱਥੇ ਪਹੁੰਚ ਜਾਵਾਂ, ਜਿਹੜਾ ਮਰਜ਼ੀ ਕੰਮ ਕਰ ਲਾਂਗਾ। ਉਹਦੇ 'ਚ ਅਸੀਂ ਹੈਲਪਲੈਸ, ਅਸੀਂ ਰੋਕ ਨਹੀਂ ਸਕਦੇ ਕਿਸੇ ਨੂੰ।
ਵਿਜ਼ਟਰ ਤੇ ਵੀ ਜਾ ਰਹੇ ਆ ਲੋਕ ਸੈਟਲ ਹੋਣ ਦੇ ਨਜ਼ਰੀਏ ਨਾਲ?
ਬਿਲਕੁਲ ਜਾ ਰਹੇ ਆ ਭਾਜੀ। ਭਾਜੀ ਦੇਖੋ, ਤੁਸੀਂ ਇੱਥੋਂ ਡਾਇਰੈਕਟਲੀ ਵਰਕ ਪਰਮਿਟ ਦੇ ਵਿੱਚ ਬਹੁਤ ਜ਼ਿਆਦਾ ਫਰਾਡ ਹੈ। 80% ਦੁਨੀਆ ਫਰਾਡ ਕਰਦੀ ਹੈ ਵਰਕ ਪਰਮਿਟ ਦੇ ਨਾਮ ਤੇ। ਫਿਰ ਹੁਣ ਬੱਚਿਆਂ ਕੋਲ
ਤੁਸੀਂ ਇਹ ਕਹਿ ਰਹੇ ਹੋ, ਟੋਕ ਰਿਹਾ ਤੁਹਾਡੀ ਗੱਲ ਨੂੰ, ਕਿ ਜੇ ਕੋਈ ਤੁਹਾਨੂੰ ਇਹ ਗਾਈਡ ਕਰਦਾ ਕਿ ਸਿੱਧਾ ਵਰਕ ਪਰਮਿਟ ਲਓ, ਅਸੀਂ ਦਵਾਉਂਦੇ ਆ, ਤੁਹਾਨੂੰ ਭੇਜਦੇ ਆ।
ਭਾਜੀ, ਪ੍ਰੋਸੈਸ ਟਾਈਮ ਵੀ ਬਹੁਤ ਜ਼ਿਆਦਾ, 6-6 ਮਹੀਨੇ ਅਗਲੇ ਦੀ LMIA ਨਹੀਂ ਆਉਂਦੀ। ਬੜੀ ਦੁਨੀਆ ਵੇਟ ਨਹੀਂ ਕਰਦੀ।
ਇਹ ਟਰੈਪ ਹੈ ਇੱਕ?
ਭਾਜੀ, ਟਰੈਪ ਕੀ ਹੈ? ਮੈਂ ਕਹਿੰਦਾ 80% ਬੰਦੇ ਵਰਕ ਪਰਮਿਟ ਚ ਕਰਦੇ ਹੀ ਫਰਾਡ ਹੈ। ਵਰਕ ਪਰਮਿਟ ਦੇ ਕਿੰਨੇ ਕੁ ਬੰਦੇ ਜੈਨੂਇਨ ਕੰਮ ਕਰਨ ਵਾਲੇ ਹੈਗੇ, ਮੈਨੂੰ ਦੱਸ ਦਿਓ।
ਇਹ ਫਰਾਡ ਕੀ ਹੁੰਦਾ, ਸਮਝਾਉਂਗੇ ਸਾਡੇ ਦਰਸ਼ਕਾਂ ਨੂੰ? ਕੀ ਫਰਾਡ ਹੈ, ਉਹਨੂੰ ਕੀ ਬੈਨੀਫਿਟ ਹੋ ਰਿਹਾ?
ਭਾਜੀ, ਵਰਕ ਪਰਮਿਟ ਦੇ ਨਾਮ ਤੇ ਇੱਥੇ ਬੱਚਿਆਂ ਕੋਲੋਂ, ਲੋਕਾਂ ਕੋਲੋਂ ਐਡਵਾਂਸ ਪੈਸੇ ਲੈ ਲਏ ਜਾਂਦੇ ਆ। ਉਸ ਤੋਂ ਬਾਅਦ ਚ ਉਹਨਾਂ ਨੂੰ ਹਰਾਸ ਕੀਤਾ ਜਾਂਦਾ। ਸਿਰਫ 10 ਜਾਂ 20% ਲੋਕ ਹੀ ਹੋਣਗੇ ਜਿਨ੍ਹਾਂ ਦੇ ਉੱਥੇ ਟਾਈ ਅਪ ਠੀਕ ਹੈਗੇ, ਉਹ ਜੈਨੂਇਨਲੀ LMIA ਦਿੰਦੇ ਆ ਤੇ ਬੱਚਾ ਵਰਕ ਪਰਮਿਟ ਤੇ ਜਾ ਸਕਦਾ, ਉੱਥੇ ਜਾ ਕੇ ਸਿੱਧਾ ਕੰਮ ਕਰ ਸਕਦਾ। ਉਹਨਾਂ ਚੋਂ ਵੀ ਉੱਥੇ ਜਾ ਕੇ ਕਈ ਵਾਰੀ ਉਹਨਾਂ ਨੂੰ EMPLOYER ਠੀਕ ਨਹੀਂ ਮਿਲਦਾ, EMPLOYER ਮਾੜਾ ਮਿਲਦਾ, ਫਿਰ ਉਹਦੀ PR 'ਚ ਰੁਕਾਵਟਾਂ।
ਕੋਈ ਕੰਮ ਨਹੀਂ ਪ੍ਰੋਪਰਲੀ ਦਿੰਦਾ।
ਤੁਸੀਂ ਇਹ ਕਹਿੰਦੇ ਹੋ ਕਿ ਜਾਓ ਤਾਂ ਸਟੱਡੀ ਤੇ ਜਾਓ,
ਜਾਂ ਜਾਓ ਸਟੱਡੀ ਤੇ ਜਾਓ ਜਾਂ ਵਿਜ਼ਟਰ ਤੇ ਚਲ ਜਾਓ, ਉੱਥੇ ਜਾ ਕੇ ਵਰਕ ਲੈ ਲਓ।
ਪਲੱਸ 2 ਤੋਂ ਬਾਅਦ ਜਾਓ ਕਿ ਗ੍ਰੈਜੂਏਸ਼ਨ ਤੋਂ ਬਾਅਦ ਜਾਓ?
ਇਹ ਭਾਜੀ ਬੱਚੇ ਦੀ ਆਪਣੀ ਚੋਇਸ ਹੈ।
ਤੁਹਾਡੀ ਓਪੀਨੀਅਨ ਕੀ ਹੈ?
ਮੇਰੇ
ਤੁਸੀਂ ਐਜ਼ ਅ ਕਾਉਂਸਲਰ ਗਾਈਡ ਕਰਦੇ ਹੋ,
ਓਪੀਨੀਅਨ ਦੇ ਹਿਸਾਬ ਨਾਲ ਪਲੱਸ 2 ਏਜ ਘੱਟ ਹੁੰਦੀ ਹੈ ਬੱਚੇ ਦੀ, ਨਹੀਂ ਜਾਣਾ ਚਾਹੀਦਾ। ਆਫਟਰ ਗ੍ਰੈਜੂਏਸ਼ਨ ਜਾਵੇ ਤਾਂ ਜ਼ਿਆਦਾ ਬੈਟਰ ਹੈ।
ਸਕਿੱਲ ਵਾਲਾ ਕਿਹੜਾ ਕੰਮ ਇੱਥੇ ਕਰਕੇ ਜਾਵੇ ਵੀ ਉੱਥੇ ਜਾ ਕੇ ਉਹਨੂੰ ਫਾਇਦਾ ਮਿਲੂਗਾ?
ਭਾਜੀ ਕੋਈ ਵੀ ਸਕਿਲਡ ਹੋਵੇ ਬੱਚਾ, ਜੇ ਬੱਚੇ 'ਚ ਗੁਣ ਹੈਗਾ ਨਾ ਕੋਈ ਵੀ, ਜੇ ਚਾਹੇ ਪਲੰਬਰ ਹੈ, ਇਲੈਕਟ੍ਰੀਸ਼ੀਅਨ ਹੈ, ਕਾਰਪੈਂਟਰ ਹੈ, ਕਿਸੇ ਵੀ ਤਰੀਕੇ ਦਾ ਕੋਈ ਵਧੀਆ ਸਕਿੱਲ ਹੈਗਾ ਤੇ ਉਹਨੂੰ ਜਾ ਕੇ ਕੰਮ ਦੀ ਕਮੀ ਨਹੀਂ ਹੈਗੀ। ਉਹਨੂੰ ਇਹ ਨਹੀਂ ਉੱਥੇ ਜਾ ਕੇ ਹੋਊਗਾ ਵੀ ਮੈਨੂੰ ਕੰਮ ਨਹੀਂ ਮਿਲ ਰਿਹਾ।
ਪੂਰੇ ਪਰਿਵਾਰ ਦਾ ਵਿਜ਼ਟਰ ਵੀਜ਼ਾ ਆ ਜਾਂਦਾ,
ਪੂਰੇ ਪਰਿਵਾਰ 'ਚ ਭਾਜੀ ਫੈਮਿਲੀ ਟਾਈਜ਼ ਲੱਗਣ ਦੇ ਚਾਂਸ ਹੋ ਜਾਂਦੇ ਆ। ਪੂਰੇ ਪਰਿਵਾਰ ਦਾ ਅਪਲਾਈ ਨਹੀਂ ਕਰਨਾ ਚਾਹੀਦਾ, ਬੈਟਰ ਹੈ ਮੇਨ ਐਪਲੀਕੈਂਟ ਆਪ ਅਪਲਾਈ ਕਰ ਲਵੇ ਜਾਂ ਕੋਈ ਇੱਕ ਜੀ ਇੱਥੇ ਛੱਡ ਦੇਵੇ,
ਬੱਚਾ ਛੱਡ ਦੇ ਇੱਥੇ,
ਕੋਈ ਵੀ ਇੱਕ ਜੀ ਛੱਡ ਦੇ। ਮੇਰੇ ਕਹਿਣ ਦਾ ਮਤਲਬ ਬੱਚਾ ਨਹੀਂ, ਕੋਈ ਵੀ ਇੱਕ ਜੀ ਦਾ ਲਵਾ ਲੇ।
ਸਾਰੇ ਪਰਿਵਾਰ ਚੋਂ ਕੋਈ ਇੱਕ ਜੀ ਛੱਡ ਦਿਓ, ਫਿਰ ਇਹ ਉਹ ਕੀ ਸੋਚਦੇ, ਕੀ ਦੇਖਦੇ ਹੋ?
ਹਾਂ ਭਾਜੀ, ਫੈਮਿਲੀ ਟਾਈ, ਸਾਰੀ ਫੈਮਿਲੀ ਜਾ ਰਹੀ ਹੈ, ਸੈਟਲ ਹੋਣ ਨਹੀਂ ਆ ਰਹੀ। ਜੇ ਸਾਰੀ ਫੈਮਿਲੀ ਜਾ ਰਹੀ ਹੈ, ਵਾਪਸ ਨਹੀਂ ਆਊਗੀ।
ਮਤਲਬ ਵਾਪਸ ਨਹੀਂ ਆਊਗੀ
ਜੇ ਸਾਰੀ ਫੈਮਿਲੀ, ਸਾਰਾ ਪਰਿਵਾਰ ਇੱਥੇ ਸੈਟਲ ਹੋਣ ਆ ਰਿਹਾ, ਉਹ ਇਹੀ ਸੋਚਦੇ ਹੈ ਔਰ ਹੈ ਵੀ ਹੈ।
ਵੀ ਸਾਰਾ ਪਰਿਵਾਰ ਹੀ ਉੱਥੇ ਸੈਟਲ ਹੋ ਜਾਊਗਾ। ਤੇ ਉਹ ਜੇ ਵਿਜ਼ਟਰ ਲਵਾ ਕੇ ਕੋਈ ਜਾ ਰਿਹਾ ਹੈ ਤੇ ਤੁਸੀਂ ਵਿਜ਼ਟਰ ਦੇ ਵਿੱਚ ਕਿੰਨੇ ਕੁ ਪੈਸੇ ਚਾਰਜ ਕਰਦੇ ਹੋ ਉਹਨਾਂ ਤੋਂ?
ਭਾਜੀ ਅਸੀਂ ਟੋਟਲ ਪੈਕੇਜ ਕਰਦੇ ਹਾਂ ਬੱਚੇ ਨਾਲ, ਟੋਟਲ ਪੈਸੇ ਚਾਰਜ ਦੀ ਗੱਲ ਨਹੀਂ ਕਰਦਾ ਵੀ ਅਸੀਂ 1 ਰੁਪਈਆ ਵੀ ਪਹਿਲਾਂ ਨਹੀਂ ਲੈਂਦੇ, not even embassy fees. ਅਸੀਂ ਸਾਰੇ ਪੈਸੇ ਆਫਟਰ ਵੀਜ਼ਾ ਲੈਂਦੇ ਹਾਂ,
ਜੇ ਵੀਜ਼ਾ ਆਇਆ ਤਾਂ ਪੈਸੇ ਲਓਗੇ, ਨਹੀਂ ਤਾਂ ਪੈਸੇ ਨਹੀਂ ਲੈਂਦੇ।
ਨਹੀਂ ਤਾਂ 50,000 ਪੱਲਿਓਂ ਦੇਵਾਂਗੇ।
ਇਹਦੇ 'ਚ ਵੀ, ਵਿਜ਼ਟਰ ਵੀਜ਼ੇ 'ਚ ਵੀ।
ਇਹਦੇ 'ਚ ਵੀ, ਵਿਜ਼ਟਰ ਵੀਜ਼ੇ 'ਚ ਵੀ।
ਪਰ ਵਿਜ਼ਟਰ ਦੀ ਤਾਂ
ਜੇ ਬੱਚਾ ਯੰਗ ਏਜ ਦਾ ਮਦਰ ਨਾਲ ਵੀਜ਼ਾ ਅਪਲਾਈ ਕਰਕੇ ਅੱਜ ਦੀ ਡੇਟ 'ਚ ਸਾਡਾ ਰਿਜ਼ਲਟ 100% ਹੈ, ਕੋਈ ਸਿੰਗਲ ਰਿਫਿਊਜ਼ਲ ਨਹੀਂ ਹੈ। ਜਿੰਨੇ ਅਸੀਂ ਕੇਸ ਅਪਲਾਈ ਕਰ ਰਹੇ ਹਾਂ, ਸਾਰਿਆਂ ਦੇ ਵੀਜ਼ੇ ਆ ਰਹੇ ਆ। ਜਿਹੜਾ ਬੱਚਾ ਨਹੀਂ ਆਇਲਸ ਕਰ ਸਕਦਾ, ਉਹ ਸਾਡੇ ਕੋਲ ਆ ਜਾਵੇ, ਮਦਰ ਨਾਲ ਉਹਦਾ ਵੀਜ਼ਾ ਅਪਲਾਈ ਕਰਾਂਗੇ, 100% ਉਹਨੂੰ ਵੀਜ਼ਾ ਲੈ ਕੇ ਦੇਵਾਂਗੇ, ਨਹੀਂ ਤਾਂ 50,000 ਪੱਲਿਓਂ ਦੇਵਾਂਗੇ। ਉਹਦੀ ਦੋਨੋਂ ਪਾਸਿਓਂ ਜਿੱਤ ਹੈ। ਉਹਨੂੰ ਅਸੀਂ ਚੈਲੰਜ ਦੇ ਰਹੇ ਹਾਂ, ਜਾਂ ਤੁਹਾਨੂੰ ਵੀਜ਼ਾ ਲੈ ਕੇ ਦੇਵਾਂਗੇ, ਨਹੀਂ ਤਾਂ 50,000 ਪੱਲਿਓਂ ਦੇਵਾਂਗੇ, ਤੇਰੇ ਕੋਲੋਂ ਪਹਿਲਾਂ ਤਾਂ ਕੁਛ ਲੈ ਹੀ ਨਹੀਂ ਰਹੇ।
ਜਿਹੜੇ ਰੂਲ ਚੇਂਜ ਹੋਏ ਉਦੋਂ ਬਾਅਦ ਵੀਜ਼ੇ ਜ਼ਿਆਦਾ ਆ ਰਹੇ।
ਬਿਲਕੁਲ ਭਾਜੀ, ਮੇਰੇ ਹਿਸਾਬ ਨਾਲ ਤਾਂ ਕਾਫੀ ਜ਼ਿਆਦਾ ਆ ਰਹੇ ਆ। ਸਟੱਡੀ ਦੇ ਵਿੱਚ ਤਾਂ ਸਾਡੀ ਕੋਈ ਸਿੰਗਲ ਰਿਫਿਊਜ਼ਲ ਵੀ ਨਹੀਂ ਹੈਗੀ, 100% ਵੀਜ਼ਾ ਲੈ ਰਹੇ ਹਾਂ।
ਪੰਜਾਬ ਬਾਰੇ ਕੀ ਸੋਚਦੇ ਹੋ? ਲੋਕ ਰੋਜ਼ ਇਹ ਚਰਚਾ ਕਰਦੇ ਕਿ ਪੰਜਾਬ 'ਚ ਕੁਝ ਨਹੀਂ ਰਹਿ ਗਿਆ ਤਾਂ ਲੋਕ ਬਾਹਰ ਜਾ ਰਹੇ ਆ, ਤੁਹਾਡਾ ਓਪੀਨੀਅਨ ਕੀ?
ਭਾਜੀ ਨਹੀਂ, ਭਾਜੀ ਇੱਥੇ ਕੰਮ ਕਰਨ ਵਾਲਾ ਬੰਦਾ ਹੋਣਾ ਚਾਹੀਦਾ। ਮੈਂ ਕਹਿੰਦਾ ਬੜੇ ਲੋਕੀ ਲੱਗੇ ਆ ਨੌਕਰੀਆਂ ਪਿੱਛੇ, ਆਪਣੇ ਜਿੰਨੇ ਪੈਸੇ ਤੁਸੀਂ ਬਾਹਰ ਜਾਣ ਤੇ ਲਗਾਣੇ ਆ, ਤੁਸੀਂ ਇੱਥੇ ਕੰਮ ਵੀ ਕਰੋ ਤੇ ਕਾਮਯਾਬੀ ਹੈਗੀ ਹੈ, ਬੜੀ ਦੁਨੀਆ ਕਾਮਯਾਬ ਹੈਗੀ ਹੈ। ਪੰਜਾਬ ਐਦਾਂ ਦੀ ਧਰਤੀ ਹੈ, ਕਿਸੇ ਨੂੰ ਨਿਰਾਸ਼ ਨਹੀਂ ਹੋਣ ਦਿੰਦੀ। ਟਾਈਮ ਜ਼ਰੂਰ ਵੱਧ ਘੱਟ ਲੱਗ ਸਕਦਾ, ਬਟ ਸਫਲਤਾ ਅਖੀਰ ਮਿਲੂਗੀ।
ਤੇ ਤੁਸੀਂ ਜਦੋਂ ਕੋਈ ਆਉਂਦਾ ਹੈ, ਇਹ ਨਹੀਂ ਵੀ ਪਹਿਲਾਂ ਗਾਈਡ ਕਰ ਦਿਆ ਕਰੋ ਵੀ ਬੱਚੇ ਮੈਂ ਕਹਿਣਾ ਵੀ ਜੇ ਤੂੰ ਕਰ ਸਕਦਾ ਤਾਂ ਇੱਥੇ ਕਰ ਲੈ, ਬਾਕੀ ਤਾਂ ਅਸੀਂ ਵੀਜ਼ਾ ਲਵਾਉਣ ਵਾਸਤੇ ਹੀ ਬੈਠੇ ਆ ਭਾਈ।
ਭਾਜੀ ਅਸੀਂ ਤੇ ਵੀਜ਼ਾ ਲਵਾਉਣ ਵਾਸਤੇ ਬੈਠੇ ਹਾਂ, ਲੋਕਾਂ ਦੀ ਆਪਣੀ ਮੈਂਟੈਲਿਟੀ ਹੈ, ਮੈਂ ਇੱਥੇ ਕੰਮ ਨਹੀਂ ਕਰਨਾ। ਉਹ ਛੋਟਾ ਕੰਮ ਬਾਹਰ ਜਾ ਕੇ ਕਰ ਲੇਗਾ, ਇੱਥੇ ਕਿਉਂ ਨਹੀਂ ਕਰਦਾ? ਇਹ ਤੁਹਾਨੂੰ ਸਵਾਲ ਹੈ। ਉੱਥੇ ਜਾ ਕੇ ਕਿਹੜਾ ਉਹਨੇ ਵਾਈਟ ਕਾਲਰ ਜੌਬ ਕਰਨੀ, ਉੱਥੇ ਜਾ ਕੇ ਵੀ ਤੇ ਨਾਰਮਲ ਜੌਬ ਹੀ ਕਰਨੀ ਹੈ ਨਾ। ਇੱਥੇ ਆਪਾਂ ਲੋਕ ਸ਼ਰਮ ਮਹਿਸੂਸ ਕਰਦੇ ਹਾਂ ਕੰਮ ਕਰਨ 'ਚ, ਉੱਥੇ ਜਾ ਕੇ ਜਿਹੜਾ ਮਰਜ਼ੀ ਕੰਮ ਕਰਾ ਲਓ।
ਤੁਹਾਡਾ ਕਲਾਇੰਟ ਦੁਆਬੇ ਦਾ ਜ਼ਿਆਦਾ ਹੈ? ਮੈਂ ਇਹ ਜਾਣਨਾ ਚਾਹੁੰਦਾ ਪੰਜਾਬ, ਕਿਉਂਕਿ ਦੁਆਬਾ ਸਭ ਤੋਂ ਪਹਿਲਾਂ ਬਾਹਰ ਜਾਂਦਾ ਹੈ ਪੰਜਾਬ ਦੇ ਵਿੱਚ।
ਹਾਂ ਬਿਲਕੁਲ ਜੀ ਬਿਲਕੁਲ, ਮੇਰੇ ਕੋਲ ਕਲਾਇੰਟ ਦੁਆਬੇ ਦਾ ਜ਼ਿਆਦਾ, ਮੈਂ ਜਲੰਧਰ ਬੇਸਡ ਹਾਂ, ਦੁਆਬੇ 'ਚ ਬੇਸਡ ਹਾਂ, ਤੇ ਆਬਵੀਅਸ ਗੱਲ ਹੈ ਮੇਰੇ ਕੋਲ ਦੂਰ ਦਾ ਕਲਾਇੰਟ ਵੀ ਹੈ। ਮੈਂ ਪਰਸੋਂ ਯੂਕੇ ਦਾ ਵੀਜ਼ਾ ਲਵਾਇਆ, ਉਹ ਦਿੱਲੀ ਦੇ ਕੋਲ ਰਹਿੰਦਾ ਮੁੰਡਾ, ਸਟੱਡੀ ਵੀਜ਼ਾ, ਮਤਲਬ ਕਲਾਇੰਟ ਦੂਰੋਂ ਵੀ ਆਉਂਦਾ ਮੇਰੇ ਕੋਲ, ਮਾਲਵੇ ਦਾ ਦੂਰ
ਅੱਛਾ, ਫਿਰ ਇਹ ਕਲਾਇੰਟ ਤੁਹਾਡੇ ਤੱਕ ਕਿਵੇਂ ਪਹੁੰਚ ਜਾਂਦਾ? ਸੋਸ਼ਲ ਮੀਡੀਆ ਤੋਂ ਪਹੁੰਚਦਾ ਹੈ?
ਸੋਸ਼ਲ ਮੀਡੀਆ ਤੋਂ ਬਿਲਕੁਲ ਨਾਲ ਐਡ ਦੇਖ ਕੇ ਨਾ ਵੀ ਪੈਕੇਜ ਹੈ, ਅਗਲੇ ਨੇ ਪਹਿਲਾਂ ਪੈਸੇ ਨਹੀਂ ਦੇਣੇ, ਸਾਰੇ ਪੈਸੇ ਆਫਟਰ ਵੀਜ਼ਾ ਦੇਣੇ ਆ, ਅਗਲੇ ਦਾ 1 ਰੁਪਏ ਦਾ ਵੀ ਰਿਸਕ ਨਹੀਂ ਹੈਗਾ।
ਕੋਈ ਕੋਰਸਸ ਜਿਹੜੇ ਖਾਸ ਤੌਰ ਤੇ ਰეკਮੈਂਡ ਕਰਦੇ ਹੁੰਦੇ ਹੋ ਤੁਸੀਂ ਵੀ ਜੇ ਜਾਣਾ ਹੀ, ਜੇ ਮੰਨ ਲਓ ਬੱਚਾ ਆ ਕੇ ਤੁਹਾਨੂੰ ਕਹੇ ਕਿ ਮੈਂ ਤਾਂ ਸਰੈਂਡਰ ਕਰਤਾ ਜੀ ਤੁਹਾਡੇ ਅੱਗੇ, ਤੁਸੀਂ ਦੱਸਣਾ ਮੈਂ ਤਾਂ ਪਹੁੰਚਣਾ ਚਾਹੁੰਦਾ ਉੱਥੇ ਬਸ।
ਭਾਜੀ ਜੇ ਉਹ ਬੱਚੇ ਦੀ ਪ੍ਰੀਵੀਅਸ ਐਜੂਕੇਸ਼ਨ ਹੈ, ਚਾਹੇ ਉਹਨੇ ਪਲੱਸ 2 ਕੀਤੀ ਹੈ, ਚਾਹੇ ਗ੍ਰੈਜੂਏਸ਼ਨ ਕੀਤੀ ਹੈ, ਉਹ ਤੇ ਉਹਨੂੰ ਉਹਦੇ ਰੈਲੇਵੈਂਟ ਹੀ ਐਜੂਕੇਸ਼ਨ ਲੈਣੀ ਪਏਗੀ। ਜੇ ਆਪਾਂ ਇਰੈਲੇਵੈਂਟ ਜਾਵਾਂਗੇ ਤਾਂ ਵੀਜ਼ਾ ਹੀ ਨਹੀਂ ਆਉਣਾ, ਆਬਵੀਅਸ ਹੀ ਗੱਲ ਹੈ। ਤੇ ਉਹ ਬੱਚੇ ਨੇ ਜੋ ਸਟੱਡੀ ਕੀਤੀ ਉਹਨੂੰ ਉਹਦੇ ਅਕੋਰਡਿੰਗ ਹੀ ਗਾਈਡ ਕਰੀਦਾ ਵੀ ਤੂੰ ਇਹ ਸਟੱਡੀ ਕੀਤੀ ਹੈ, ਤੈਨੂੰ ਰੈਲੇਵੈਂਟ ਸਟੱਡੀ ਲੈ ਕੇ ਦੇ ਰਹੇ ਹਾਂ। ਜੇ ਬੱਚੇ ਨੂੰ ਹੁਣ ਜੋ ਕੀਤਾ ਸਟੱਡੀ ਤਾਂ ਹਿਸਾਬ ਨਾਲ ਕਰੋ।
ਬੱਚਾ ਪੁੱਛਦਾ ਵੀ ਕਿਹੜਾ ਕੋਰਸ ਦੇ ਰਹੇ ਹੋ, ਕਿਹੜਾ ਕਾਲਜ ਦੇ ਰਹੇ ਹੋ, ਮੇਰੀ SOP 'ਚ ਕੀ ਲਿਖ ਰਹੇ ਹੋ ਤੁਸੀਂ?
ਬਿਲਕੁਲ ਪੁੱਛਦਾ ਭਾਜੀ, ਬਿਲਕੁਲ ਬਿਲਕੁਲ ਭਾਜੀ, ਬੱਚਾ ਜੋ ਮੰਗਦਾ ਭਾਜੀ ਹਰ ਇੱਕ ਚੀਜ਼ ਬੱਚੇ ਨੂੰ ਦਿਖਾ ਕੇ ਫਿਰ ਅਸੀਂ ਉਹਦੀ ਫਾਈਲ ਲੌਂਚ ਕਰਦੇ ਹਾਂ, ਉੱਦਾਂ ਕਰਦੇ ਵੀ ਨਹੀਂ ਹੈਗੇ।
ਜਦੋਂ ਤੋਂ GIC ਵਧੀ ਹੈ, ਲੋਕਾਂ ਦਾ ਰੁਝਾਨ ਘਟਿਆ ਨਹੀਂ ਕਿ ਕਿੱਥੇ 6 ਲੱਖ ਦੇਣਾ ਸੀ, ਕਿੱਥੇ 12-13 ਲੱਖ?
ਭਾਜੀ GIC ਤੇ ਰਿਫੰਡੇਬਲ ਹੈ, ਦੇਖੋ ਇਹ ਪੈਸੇ ਤੇ ਉੱਥੇ ਜਾ ਕੇ ਤੁਹਾਨੂੰ ਵਾਪਸ ਮਿਲ ਹੀ ਜਾਣੇ ਆ। 12 ਜਾਂ 13 ਲੱਖ ਰੁਪਇਆ, ਇਹ ਪੈਸੇ ਕਿਤੇ ਰਹਿ ਤਾਂ ਜਾਣੇ ਨਹੀਂ, ਨਾ ਮੇਰੇ ਕੋਲ ਰਹਿਣੇ ਆ ਨਾ ਕੈਨੇਡਾ ਗਵਰਨਮੈਂਟ ਕੋਲ ਰਹਿਣੇ, ਤਾਂ ਪੈਸੇ ਉੱਥੇ ਜਾ ਕੇ ਤੁਹਾਨੂੰ ਮਿਲ ਹੀ ਜਾਣੇ ਆ। ਹਾਂ, ਜਿਹੜੇ ਬੱਚੇ ਦਾ ਅੱਗੇ ਬਜਟ ਨਹੀਂ ਹੈਗਾ ਸੀ, ਬਜਟ ਘੱਟ ਸੀ, ਉਹ 20% ਬੱਚਾ ਹੈਗਾ ਜਿਹੜਾ ਹੁਣ ਨਹੀਂ ਜਾ ਰਿਹਾ। ਅਦਰਵਾਈਜ਼ ਬੰਦੇ ਨੂੰ ਪਤਾ ਹੀ ਹੈ ਮੈਨੂੰ ਉੱਥੇ ਜਾ ਕੇ ਪੈਸੇ ਮਿਲ ਜਾਣੇ, ਅੱਜ ਲਗਾਣੇ ਹੀ ਪੈਣੇ ਆ, ਲਗਾ ਰਹੇ ਆ।
ਏਜੰਟਾਂ ਦੇ ਬਾਰੇ ਜਿਹੜੀ ਧਾਰਨਾ ਬਣੀ ਹੈ, ਤੁਹਾਨੂੰ ਕਦੇ ਤਕਲੀਫ ਹੁੰਦੀ ਹੈ ਇਸ ਗੱਲ ਤੇ ਕਿ ਜਿਹੜੇ ਕੋਈ ਗਲਤ ਕੰਮ ਕਰਨ ਵਾਲੇ ਆ ਉਹਨਾਂ ਦੀ ਵਜ੍ਹਾ ਨਾਲ ਸਾਰਿਆਂ ਨੂੰ ਇੱਕ,
ਭਾਜੀ ਮੈਂ ਨਾ ਜਦੋਂ ਨਵਾਂ ਨਵਾਂ ਇਸ ਕੰਮ 'ਚ ਆਇਆ ਸੀ ਨਾ, ਤੇ ਜੋ ਏਜੰਟਾਂ ਬਾਰੇ ਧਾਰਨਾ ਹੈ, ਜੇ ਮੈਨੂੰ ਪਹਿਲਾਂ ਪਤਾ ਹੁੰਦਾ ਤਾਂ ਸ਼ਾਇਦ ਮੈਂ ਲਾਈਨ 'ਚ ਆਉਂਦਾ ਹੀ ਨਾ। ਮਜ਼ਾਕ ਦੀ ਗੱਲ ਨਹੀਂ ਹੈਗੀ ਬਈ, ਮੈਂ ਸੋਚਦਾ ਸੀ ਯਾਰ ਮੈਂ ਕਿਹੜੇ ਕੰਮ 'ਚ ਫਸ ਗਿਆ। ਬਟ ਸਾਨੂੰ ਨਾ ਘਰਦਿਆਂ ਨੇ ਫਿਰ ਇਹ ਕਿਹਾ ਵੀ ਜੇ ਜ਼ਿੰਦਗੀ 'ਚ ਤੁਸੀਂ ਕੁਝ ਗਲਤ ਨਹੀਂ ਕਰਨਾ ਨਾ, ਤੁਸੀਂ ਕਦੀ ਕਿਸੇ ਦਾ ਪੈਸਾ ਨਹੀਂ ਰੱਖਣਾ, ਤੁਸੀਂ ਠੱਗੀ ਨਹੀਂ ਮਾਰਨੀ, ਤੁਸੀਂ ਸਹੀ ਹੋ ਤਾਂ ਫਿਰ ਸਭ ਕੁਝ ਸਹੀ ਹੈ।
ਤੇ ਇਸ ਗੱਲ ਦਾ ਭਰੋਸਾ ਕਿਵੇਂ ਹੋਵੇ? ਜਿਹੜਾ ਆਮ ਬੰਦਾ ਕੋਈ ਵੀਡੀਓ ਦੇਖ ਰਿਹਾ ਹੈ, ਬੈਠਾ ਤਾਂ ਇੰਟਰਵਿਊ 'ਚ ਹਰ ਬੰਦਾ ਹੀ ਹੈ,
ਹਾਂ ਭਾਜੀ ਮੈਂ ਤਾਂ ਪੈਸੇ ਪਹਿਲਾਂ ਲੈ ਹੀ ਨਹੀਂ ਰਿਹਾ, ਮੈਂ ਤਾਂ ਪੈਸੇ ਲੈ ਹੀ ਬਾਅਦ 'ਚ ਰਿਹਾ। ਅਗਲੇ ਨੂੰ ਮੇਰੇ ਤੇ ਭਰੋਸਾ ਕਰਨ ਦੀ ਲੋੜ ਤੇ ਤਾਂ ਹੈ ਨਾ, ਜੇ ਮੈਂ ਉਹਦੇ ਕੋਲੋਂ ਪਹਿਲਾਂ ਪੈਸੇ ਲੈ ਰਿਹਾ ਹੋਵਾਂ, ਮੈਂ ਤਾਂ ਕਹਿੰਦਾ ਤੂੰ ਤਾਂ ਮੇਰੇ ਨਾਲ ਰਿਟਰਨ ਐਗਰੀਮੈਂਟ ਕਰਨਾ ਬਸ, ਮੈਂ ਤਾਂ ਸਾਰੇ ਪੈਸੇ ਲੈਣੇ ਹੀ ਆਫਟਰ ਵੀਜ਼ਾ।
ਤੁਸੀਂ ਤਾਂ ਕਹਿੰਦੇ ਹੋ ਮੈਂ ਤਾਂ ਪੱਲਿਓਂ ਦੇ ਦੂੰਗਾ 50,000।
ਬਿਲਕੁਲ ਦਊਂਗਾ ਭਾਜੀ, ਜੇ ਨਹੀਂ ਲਵਾ ਕੇ ਦਊਂਗਾ, ਮੈਂ ਤਾਂ ਕਹਿੰਦਾ ਰਿਟਰਨ ਐਫੀਡੇਵਿਟ 'ਚ ਲਿਖ ਕੇ ਦਊਂਗਾ ਤੇਰਾ ਵੀਜ਼ਾ ਆਊਗਾ ਨਹੀਂ ਆਊਗਾ ਤਾਂ ਮੇਰੇ ਤੋਂ ਪੱਲਿਓਂ ਪੈਸੇ ਲੈ ਜੀ।
ਯੂਕੇ ਦੇ ਥੋੜੇ ਹਾਲਾਤ ਦੱਸੋ ਜਦੋਂ ਤੋਂ ਸਪਾਊਸ ਵਾਲਾ ਬੰਦ ਹੋਇਆ।
ਭਾਜੀ ਦੇਖੋ, ਜਦੋਂ ਤੋਂ ਹੁਣ ਸਪਾਊਸ ਬੰਦ ਹੋਇਆ ਕੰਮ ਤੇ ਘਟਿਆ ਥੋੜਾ ਜਿਹਾ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ, ਠੀਕ ਹੈ। ਬਾਕੀ ਇਹ ਹੈ ਵੀ ਜਿਹਦੀ ਸੋਚ ਹੈਗੀ, ਜਿਹਨੇ ਯੂਕੇ ਜਾਣਾ ਉਹਨੇ ਯੂਕੇ ਜਾਣਾ, ਉਹਦੀ mentality change ਕਰ।
ਪਰ ਕਹਿੰਦੇ PR ਨਹੀਂ ਹੁੰਦੀ ਉੱਥੇ ਜਾ ਕੇ,
ਵਾਕਈ ਭਾਜੀ ਔਖੀ ਹੈ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀ, PR ਵਾਕਈ ਹੀ ਬਹੁਤ ਔਖੀ ਹੈ।
ਇਹ ਸੱਚ ਹੈ?
ਬਿਲਕੁਲ ਸੱਚ ਹੈ ਭਾਜੀ।
ਫਿਰ ਵੀ ਜਾਂਦੇ ਆ ਲੋਕ।
ਭਾਜੀ ਹੁਣ ਕਿਸੇ ਦਾ ਰਿਸ਼ਤੇਦਾਰ ਰਹਿੰਦਾ, ਕਿਸੇ ਦਾ ਦੋਸਤ ਰਹਿੰਦਾ, ਭਾਜੀ ਯੂਕੇ 'ਚ ਪੈਸੇ ਬਹੁਤ ਜ਼ਿਆਦਾ ਬਣਦੇ ਆ, ਈਵਨ ਕੈਨੇਡਾ ਦਾ ਵੀ ਬਹੁਤ ਜ਼ਿਆਦਾ ਬਣਦੇ ਆ, ਜੇ PR ਨਹੀਂ ਹੈਗੀ।
ਜੇ ਕੁਝ ਸਾਲ ਉਹ ਰਹਿ ਆਂਦਾ ਤਾਂ ਠੀਕ ਠਾਕ ਪੈਸੇ ਕਮਾ ਕੇ ਵਾਪਸ ਆ ਸਕਦਾ ਬੰਦਾ, ਫੀਸ ਕੱਢ ਕੇ?
ਬਿਲਕੁਲ ਆ ਸਕਦਾ ਭਾਜੀ, ਵਾਪਸ ਜਦੋਂ ਮਰਜ਼ੀ ਆ ਸਕਦਾ,
ਨਹੀਂ, ਮੈਂ ਕਹਿ ਰਿਹਾ ਕਿ ਪੈਸਾ ਜੋੜ ਕੇ ਵਾਪਸ ਆ ਸਕਦਾ ਕਿ ਨਹੀਂ? ਵਾਪਸ ਤਾਂ ਆਣਾ ਹੀ ਹੈ।
ਬਿਲਕੁਲ ਆ ਸਕਦਾ ਭਾਜੀ। ਦੇਖੋ ਜਿਹੜਾ ਯੂਜੀ ਵਾਲਾ ਬੱਚਾ ਨਾ, ਉਹਦੇ ਲਈ ਬਹੁਤ ਔਖਾ।
ਉਹ 15 ਸਾਲ 15 ਲੱਖ ਰੁਪਏ ਸਾਲ ਦੀ ਫੀਸ ਹੈ ਐਵਰੇਜ। 3 ਸਾਲ ਬੱਚੇ ਨੇ ਡਿਗਰੀ ਕਰਨੀ ਹੈ, 45 ਲੱਖ ਰੁਪਏ ਫੀਸ ਨਹੀਂ ਭਰੀ ਜਾਂਦੀ, ਬੜਾ ਔਖਾ ਹੈ। ਗ੍ਰੈਜੂਏਸ਼ਨ ਵਾਲਾ ਬੱਚਾ ਜਾਵੇ, 1 ਸਾਲ ਪੜ੍ਹੇ, 2 ਸਾਲ ਦਾ ਪੋਸਟ ਸਟੱਡੀ ਵਰਕ ਪਰਮਿਟ ਲਵੇ ਤੇ ਆਪਣੇ ਪੈਸੇ ਕਮਾਵੇ ਤੇ ਵਾਪਸ ਆ ਜਾਵੇ।
ਫਿਰ ਇਹ ਕੀ ਸਵਾਦ ਹੈ ਜਿਹੜੇ ਯੂਜੀ ਚੱਲੇ ਇੰਨੇ ਭਰ ਭਰ ਕੇ ਜਹਾਜ਼ ਉੱਥੇ ਪਹੁੰਚ ਰਹੇ ਆ,
ਭਾਜੀ, ਉਹਨਾਂ ਨੂੰ ਪਤਾ ਅੱਗੇ ਬਾਅਦ ਚ ਅਸੀਂ ਵਿਆਹ ਕਰਾ ਲਾਂਗੇ ਤਾਂ ਪੱਕੇ ਹੋ ਜਾਂਗੇ, ਕਿਤੇ ਹੋਰ ਮੂਵ ਹੋ ਜਾਂਗੇ, ਕੋਈ ਨਾ ਕੋਈ ਜੁਗਾੜ ਲੱਗ ਜੂਗਾ, ਇਲੀਗਲ ਰਹਿ ਲਾਂਗੇ।
ਕੋਈ ਜੁਗਾੜ ਲੱਗ ਜੂਗਾ। ਕਿਵੇਂ ਹੁੰਦੇ ਆ ਪੱਕੇ ਫਿਰ, ਕਿਵੇਂ ਹੁੰਦੇ ਆ ਦੱਸੋ, ਕਿਵੇਂ ਪੱਕਾ ਹੁੰਦਾ?
ਹਾਂਜੀ
ਵਿਆਹ ਤਾਂ ਇੱਕ ਤਰੀਕਾ ਹੈ, ਹੋਰ ਤਰੀਕਾ ਕੀ ਹੈ?
ਭਾਜੀ, ਇਹ ਤੇ ਉੱਥੇ ਦੇ ਲਾਇਰ ਬੈਠੇ ਆ, ਉਹਨਾਂ ਨੂੰ ਕਈ ਤਰੀਕੇ ਦੱਸਦੇ ਆ, ਬਾਕੀ ਬੜੀ ਦੁਨੀਆ ਇਲੀਗਲ ਵੀ ਰਹੀ ਜਾਂਦੀ ਹੈ।
ਹਾਂ, ਗੁੰਮਰਾਹ ਕਰਦੇ,
ਭਾਜੀ, ਗੁੰਮਰਾਹ ਨਹੀਂ ਕਰਦੇ, ਪਰ ਡਿਪੈਂਡ ਨਹੀਂ ਕਰਦੇ, ਕੋਈ ਨਾ ਕੋਈ ਵੇ ਬਣ ਹੀ ਸਕਦਾ ਉੱਥੇ ਜਾ ਕੇ ਵੀ।
ਇਲੀਗਲ ਵਾਲਾ ਇਹ ਵੀ ਥਾਟ ਹੈ।
ਅੱਛਾ, ਹੁਣ ਇੱਕ ਹੋਰ ਚੀਜ਼ ਹੈ।
ਹਾਂ।
ਹੁਣ ਤੁਸੀਂ ਯੂਕੇ ਦੇ ਵਿੱਚ ਜੇ ਤੁਸੀਂ ਵਿਜ਼ਟਰ ਤੇ ਵੀ ਗਏ ਹੋ ਜਾਂ ਤੁਹਾਡੀ ਸਟੱਡੀ ਵੀ ਕੰਪਲੀਟ ਹੁੰਦੀ ਹੈ, ਤੁਸੀਂ ਤਾਂ ਵੀ ਵਰਕ ਪਰਮਿਟ ਲੈ ਸਕਦੇ ਹੋ ਨਵੇਂ ਰੂਲਸ ਦੇ ਅਕੋਰਡਿੰਗਲੀ। ਪਹਿਲਾਂ ਤੁਸੀਂ ਵਰਕ ਪਰਮਿਟ ਨਹੀਂ ਲੈ ਸਕਦੇ ਸੀ ਸਟੱਡੀ ਦੇ ਦੌਰਾਨ, ਹੁਣ ਉਹਨਾਂ ਨੇ ਕਹਿਤਾ ਤੁਸੀਂ ਨਹੀਂ ਲੈ ਸਕਦੇ, ਬਟ ਜਦੋਂ ਤੁਹਾਡੀ ਸਟੱਡੀ ਖਤਮ ਹੁੰਦੀ ਹੈ, ਪੋਸਟ ਸਟੱਡੀ ਵਰਕ ਪਰਮਿਟ ਖਤਮ ਹੁੰਦਾ, ਉਸ ਤੋਂ ਬਾਅਦ ਤੁਸੀਂ ਵਰਕ ਲੈ ਸਕਦੇ ਹੋ।
ਵਿਜ਼ਟਰ ਦੀ ਕੈਨੇਡਾ ਦੀ ਮੈਨੂੰ ਪ੍ਰੋਫਾਈਲ ਸਮਝਾਓ ਵੀ ਕਿਹੜੀ ਪ੍ਰੋਫਾਈਲ ਦੇਖਦੇ ਆ ਤੁਹਾਨੂੰ ਇਹ ਲੱਗਦਾ ਵੀ ਆਹ ਵੀਜ਼ਾ ਲੱਗ ਜਾਊਗਾ, ਆ ਜਾਓ welcome ਹੈ,
ਭਾਜੀ, ਵਿਜ਼ਟਰ ਦੇ ਵਿੱਚ ਇਦਾਂ ਐਸਾ ਸੱਚ ਕੁਝ ਨਹੀਂ ਹੈਗਾ, ਜਿਹਦਾ ECR passport ਆ ਉਹਦਾ ਵੀਜ਼ਾ ਵੀ ਲੱਗਦਾ, ਜਿਹਨੇ 10ਵੀਂ ਵੀ ਨਹੀਂ ਕੀਤੀ।
ਲੱਗ ਜਾਂਦਾ।
ਬਿਲਕੁਲ ਲੱਗ ਜਾਂਦਾ ਭਾਜੀ। ਅੱਜ ਦੀ ਡੇਟ 'ਚ ਸਕਸੈਸ ਰੇਟ ਯੰਗ ਏਜ ਦਾ ਮਦਰ ਨਾਲ ਅਪਲਾਈ ਕਰਕੇ ਬਹੁਤ ਜ਼ਿਆਦਾ ਵਧੀਆ ਹੈ। ਜੇ ਪੂਰੀ ਫੈਮਿਲੀ ਅਪਲਾਈ ਕਰਨਾ ਚਾਹੁੰਦੀ ਹੈ, ਚਾਹੇ ਤੁਸੀਂ ਕਿਤੋਂ ਵੀ ਅਪਲਾਈ ਕਰ ਰਹੇ ਹੋ, ਤੇ ਘਰ ਦਾ ਇੱਕ ਜੀ ਛੱਡ ਕੇ ਕਰੋ, ਮੈਂ ਤੇ ਇਹੀ ਸਲਾਹ ਦਿੰਦਾ। ਨਹੀਂ ਤੇ ਫੈਮਿਲੀ ਟਾਈਜ਼ ਉਹਨਾਂ ਨੇ ਲਗਾਣੇ ਹੀ ਲਗਾਣੇ ਹੈ, ਨਹੀਂ ਤੇ ਰਿਫਿਊਜ਼ਲ ਆਣੀ ਆਣੀ ਹੈ।
ਤੇ ਸਪਾਊਸ ਦਾ
ਭਾਜੀ, ਜੇ ਸਪਾਊਸ ਕੇਸ ਹੈ, ਦੇਖੋ ਜੇ ਸਟੱਡੀ 'ਚ ਸਪਾਊਸ ਨਾਲ ਲੈ ਕੇ ਜਾਣਾ, ਮੇਰੇ ਕੋਲ ਆ ਜਾਓ, ਮੈਂ ਲਗਵਾ ਕੇ ਦਿੰਦਾ। ਜੇ ਭਾਜੀ ਗਰੰਟੀ ਇਸ ਤੋਂ ਵੱਡੀ ਕੀ ਹੋਏਗੀ?
ਪੱਕਾ ਗਰੰਟੀ?
ਮੈਂ ਕਹਿਣਾ ਵੀਜ਼ਾ ਨਹੀਂ ਲੱਗੂਗਾ, 50,000 ਪੱਲਿਓਂ ਦਊਂਗਾ, ਪਰ ਸਤੰਬਰ ਤੋਂ ਰੂਲ ਚੇਂਜ ਹੋ ਜਾਣੇ ਆ, ਫਿਰ ਸਪਾਊਸ ਨਹੀਂ ਜਾਣਾ ਨਾਲ।
ਅੱਛਾ,
ਅਗਸਤ ਤੱਕ ਮੈਂ ਲੈ ਦੂੰਗਾ, ਫਿਲਹਾਲ ਮੈਂ ਲੈ ਦੂੰਗਾ। ਫਿਲਹਾਲ ਮੈਂ ਤੁਹਾਨੂੰ ਮਈ ਜਾਂ ਜੂਨ ਇਨਟੇਕ ਦੇ ਦੂੰਗਾ। ਮੈਂ ਸਪਾਊਸ ਦੇ ਨਾਲ ਅਪਲਾਈ ਕਰੂੰਗਾ ਤਾਂ ਵੀਜ਼ਾ ਲੈ ਕੇ ਦੂੰਗਾ।
ਸਤੰਬਰ ਤੋਂ ਚੇਂਜ ਹੋ ਰਹੇ ਆ।
ਸਤੰਬਰ ਤੋਂ ਚੇਂਜ ਹੋ ਰਹੇ ਆ।
ਇਹ ਕਿਤੇ ਜਿੰਨੇ ਰੂਲਸ ਚੇਂਜ ਹੋਏ, ਜਿਵੇਂ ਪਿੱਛੇ ਜੇ ਆਪਣੇ ਰੌਲੇ ਪਏ, ਵਿਆਹ ਝੂਠੇ ਹੋਣ ਲੱਗ ਗਏ, ਕੰਟਰੈਕਟ ਮੈਰਿਜਸ ਹੋਣ ਲੱਗ ਗਈਆਂ, ਉਹਦਾ ਅਸਰ ਵੀ ਹੋਇਆ?
ਹੂੰ ਹੂੰ ਬਿਲਕੁਲ ਭਾਜੀ, ਉਹਦਾ ਅਸਰ ਹੁੰਦਾ ਹੀ ਹੈ, ਤਾਂ ਹੀ ਉਹਨਾਂ ਨੇ ਰੂਲ ਚੇਂਜ ਕੀਤਾ। ਕਿਉਂ ਕੀਤਾ
ਇਹ ਕਿੱਡੀ ਵੱਡੀ ਪ੍ਰੋਬਲਮ ਸੀ ਸਮਾਜ ਵਾਸਤੇ। ਮੇਰੇ ਕੋਲੇ ਰੋਜ਼ ਇੱਕ ਦੋ ਬੰਦਿਆਂ ਦੇ ਕੇਸ ਆ ਜਾਂਦੇ, ਕੁੜੀ ਪੈਸਾ ਮਾਰ ਗਈ, ਕੁੜੀ ਵਾਪਸ ਨਹੀਂ ਆਈ, ਕੁੜੀ ਮੁੰਡੇ ਨੂੰ ਬੁਲਾ ਨਹੀਂ ਰਹੀ।
ਭਾਜੀ? ਇਹ ਦੇਖੋ, ਇਹ ਚੀਜ਼ਾਂ ਦੀ ਪ੍ਰੋਬਲਮ ਹੈਗੀ ਹੈ, ਬਟ ਮੈਂ ਕਹਿੰਦਾ ਤੁਸੀਂ ਮੇਰੇ ਕੋਲ ਆਓ, ਮੈਂ ਦੋਵਾਂ ਦਾ ਵੀਜ਼ਾ ਇਕੱਠੇ ਅਪਲਾਈ ਕਰੂੰਗਾ, ਇਕੱਠਿਆਂ ਦਾ ਵੀਜ਼ਾ ਲੈ ਕੇ ਦਊਂਗਾ, ਦੋਵੇਂ ਇਕੱਠੇ ਜਾਣਗੇ।
ਇਕੱਠੇ ਜਾ ਸਕਦੇ ਦੋਵੇਂ,
ਰੂਲ ਚੇਂਜ ਹੋਣ ਤੋਂ ਪਹਿਲਾਂ ਮੇਰੇ ਕੋਲ ਆ ਜਾਣ, ਮੈਂ ਲਵਾ ਦਾਂਗਾ।
ਇਹ ਪੋਸਿਬਿਲਿਟੀ ਹੈ।
100% ਹੈ ਭਾਜੀ,
ਤੇ ਇਹਦੇ 'ਚ ਖਰਚਾ ਕੱਲਾ ਉਹ ਕੁੜੀ ਦਾ ਜਿਹੜਾ ਆ ਰਿਹਾ 20-25 ਲੱਖ ਉਹੀ ਹੁੰਦਾ, ਨਾਲ ਸਪਾਊਸ ਦਾ ਕੋਈ ਐਕਸਟਰਾ ਬਹੁਤਾ ਖਰਚਾ, ਕੋਈ ਜ਼ਿਆਦਾ ਖਰਚਾ ਨਹੀਂ ਹੁੰਦਾ।
ਥੋੜੇ ਜਿਹੇ ਪੈਸੇ, ਕੋਈ ਜ਼ਿਆਦਾ ਨਹੀਂ।
ਭਾਜੀ ਆਖਰ ਦੇ ਵਿੱਚ ਦਰਸ਼ਕਾਂ ਦੇ ਨਾਲ ਇਹ ਸਾਂਝਾ ਕਰੋ ਕਿ 50,000 ਦੀ ਤਾਂ ਤੁਸੀਂ ਗਰੰਟੀ ਦੇਤੀ, ਪਰ ਰਾਈਟ ਵੇ ਜਿਹੜਾ ਕੈਨੇਡਾ ਜਾਣ ਦਾ ਕਿਹੜੀ ਪ੍ਰੋਫਾਈਲ ਨੂੰ ਤੁਸੀਂ ਚੰਗਾ ਸਮਝਦੇ ਹੋ ਔਰ ਕੌਣ ਤੁਹਾਨੂੰ ਅਪਰੋਚ ਕਰੇ?
ਭਾਜੀ, ਕੋਈ ਵੀ ਬੱਚਾ ਹੈਗਾ, ਪਲੱਸ 2 ਕੀਤੀ ਨੂੰ 5 ਸਾਲ 8 ਸਾਲ ਤੱਕ ਦਾ ਗੈਪ ਪੈ ਚੁੱਕਾ, 2015 ਔਨਵਰਡਸ ਕੀਤੀ ਹੈ। ਆਇਲਸ ਓਵਰਆਲ 6 ਬੈਂਡ ਚਾਹੀਦੇ ਹਨ। ਕੋਈ ਫਰਕ ਨਹੀਂ ਪੈਂਦਾ ਤੁਹਾਡੇ ਤਿੰਨ ਮੋਡਿਊਲ 5.5 ਬੈਂਡ ਹੈ, ਇੱਕ ਮੋਡਿਊਲ 'ਚ 4.5 ਜਾਂ 5 ਬੈਂਡ ਹੈ, ਓਵਰਆਲ 6 ਬੈਂਡ ਹੈ ਤੇ ਅੱਜ ਦੀ ਡੇਟ 'ਚ SDS category 'ਚ ਫਾਈਲ ਲੱਗ ਰਹੀ ਹੈ, 100% ਵੀਜ਼ਾ ਆ ਰਿਹਾ। ਮੈਂ ਸਾਰੇ ਪੈਸੇ ਆਫਟਰ ਵੀਜ਼ਾ ਲਊਂਗਾ, ਨਹੀਂ ਵੀਜ਼ਾ ਲੈ ਕੇ ਦੇ ਸਕਿਆ, 50,000 ਪੱਲਿਓਂ ਦਊਂਗਾ।
4.5 ਜਾਂ 5 ਵੀ ਭਾਜੀ?
ਇੱਕ ਮੋਡਿਊਲ 4.5 ਬੈਂਡ ਦਾ ਵੀ ਲੈ ਕੇ ਦਊਂਗਾ।
ਫਿਰ ਵੀ ਆਏ ਆ ਤੁਹਾਡੇ ਕੋਲੇ ਇਸੇ?
ਬਿਲਕੁਲ ਆਏ ਆ ਭਾਜੀ, ਮੇਰੇ ਕੋਲ ਆਫਿਸ ਆ ਜਾਓ, ਮੇਰੇ ਕੋਲ ਆਫਿਸ ਆ ਜਾਣ ਕਲਾਇੰਟ, ਮੈਂ ਜਿਹੜੇ ਰੀਸੈਂਟ ਲੱਗੇ ਵੀਜ਼ੇ ਹੈਗੇ ਸਾਰੇ ਦਿਖਾਊਂਗਾ। ਲਿਖਿਆ ਹੋਇਆ ਹੈ ਕਿਹਦਾ ਕਿੰਨਾ ਗੈਪ ਹੈ, ਕਿਹਦੇ ਕਿੰਨੇ ਆਇਲਸ ਬੈਂਡ ਹੈ। ਜਾਂ ਤੁਹਾਨੂੰ ਸਕਸੈਸ ਸਟੋਰੀ ਬੱਚੇ ਆਪਣੇ ਮੂੰਹੋਂ ਬੋਲਦੇ ਆ ਵੀ ਮੇਰੇ ਇੰਨੇ ਬੈਂਡ ਸੀ।
ਮੈਕਸਿਮਮ ਗੈਪ ਵਾਲਾ ਕਿਹੜਾ ਲਿਆ ਵੀਜ਼ਾ ਤੁਸੀਂ?
ਦੋ ਤੁਹਾਨੂੰ ਹੁਣੇ ਇੱਕ ਦੱਸਿਆ।
ਜਿਹੜਾ 2012 ਦਾ?
ਦੋ ਨਹੀਂ ਭਾਜੀ, 2014 ਤੋਂ 2018 ਦਾ ਗੈਪ। ਪਲੱਸ 2 2018 ਚ ਕੀਤੀ ਵੀ ਰੀਸੈਂਟ ਲਿਆ ਹੁਣ।
ਅੱਛਾ।
ਬਲਜਿੰਦਰ ਕੁਮਾਰੀ ਬੱਚੇ ਦਾ ਨਾਮ ਹੈ। ਪਲੱਸ 2 2018 ਤੋਂ ਬਾਅਦ 5 ਸਾਲ ਦਾ ਗੈਪ ਹੈ। ਆਇਲਸ ਓਵਰਆਲ 6 ਬੈਂਡ ਸੀ, ਦੋ ਮੋਡਿਊਲ 5.5 ਬੈਂਡ ਸੀ, ਉਹਦੇ ਬਾਵਜੂਦ ਲਿਆ।
ਮਤਲਬ ਆ ਜਾਂਦੇ ਆ, ਏਡੇ ਏਡੀਆਂ ਗੱਲਾਂ ਝੂਠ ਨਹੀਂ ਹੁੰਦੀਆਂ ਵੀ ਗੈਪ ਵਾਲੇ ਆ ਜਾਓ ਵੀ।
ਨਹੀਂ, ਝੂਠ ਨਹੀਂ ਭਾਜੀ। ਭਾਜੀ, ਪ੍ਰੈਕਟੀਕਲੀ ਹੈਗੇ ਨਾ ਦਿਖਾਉਣ ਨੂੰ।
ਹਾਂ,
ਜੇ ਬੱਚਾ ਆਪਣੇ ਮੂੰਹੋਂ ਬੋਲ ਕੇ ਦੱਸ ਰਿਹਾ, ਉਹ ਥੋੜੀ ਗਲਤ ਦੱਸ ਰਿਹਾ।
ਇਹ ਫਿਰ ਗੈਪ ਪੂਰਾ ਕੀਤਾ ਜਾਂਦਾ ਜਿਵੇਂ ਕੋਈ?
ਭਾਜੀ, ਪੂਰਾ ਕਿੱਦਾਂ ਕੀਤਾ ਜਾਂਦਾ? ਬੱਚਾ ਵਿਹਲਾ ਥੋੜੀ ਬੈਠਾ, ਕੋਈ ਕੰਮ ਹੀ ਕਰ ਰਿਹਾ।
ਹਾਂ,
ਜੋ ਕੰਮ ਕਰ ਰਿਹਾ, ਉਹਦੇ ਡਾਕੂਮੈਂਟ ਨਾਲ ਲੱਗਣਗੇ।
ਜਿਹੜਾ ਕੰਮ ਕਰ ਰਿਹਾ ਉਹ।
ਬਿਲਕੁਲ ਬਿਲਕੁਲ।
ਤੇ ਯੂਕੇ ਬਾਰੇ ਥੋੜੀ ਕਲੈਰਿਟੀ ਦੇ ਦਿਓ, ਜਿਹੜੇ ਯੂਕੇ 'ਚ ਬਹੁਤ ਇੰਟਰਸਟਿਡ ਨੇ।
ਭਾਜੀ, ਯੂਕੇ 'ਚ ਜ਼ਿਆਦਾ ਗੈਪ ਨਹੀਂ ਚੱਲਦਾ, ਪਲੱਸ 2 2021 ਔਨਵਰਡਸ। ਹਾਂ, ਜਿਹੜੇ ਪੀਜੀ ਵਾਲੇ ਬੱਚੇ ਆ, ਗ੍ਰੈਜੂਏਸ਼ਨ ਜਾਂ ਮਾਸਟਰ ਕੀਤੀ ਨੂੰ ਭਾਵੇਂ 10 12 ਸਾਲ ਹੋ ਗਏ, ਲੈ ਦਿਆਂਗੇ। ਈਵਨ ਕਿ ਤੁਹਾਡੇ 40% ਮਾਰਕਸ ਹੈਗੇ ਆ ਗ੍ਰੈਜੂਏਸ਼ਨ ਦੇ ਵਿੱਚ, ਤਾਂ ਵੀ ਲੈ ਦਿਆਂਗੇ। ਆਇਲਸ ਓਵਰਆਲ 6, not less than 5.5 ਚਾਹੀਦੇ ਆ, 100% ਵੀਜ਼ਾ ਲੈ ਕੇ ਦੇਵਾਂਗੇ ਯੂਕੇ ਦੇ ਵਿੱਚ ਔਰ ਬਹੁਤ ਨੋਮੀਨਲ ਜਿਹੇ ਪੈਸਿਆਂ ਦੇ ਵਿੱਚ ਯੂਕੇ ਦਾ ਪੈਕੇਜ ਵੀ ਦਿੰਦੇ ਹਾਂ ਅਸੀਂ।
ਆਸਟ੍ਰੇਲੀਆ ਪੂਰੀ ਤਰ੍ਹਾਂ ਬੰਦ ਹੈ ਭਾਜੀ?
ਅਸੀਂ ਨਹੀਂ ਕਰਦੇ ਭਾਜੀ, ਸਾਨੂੰ ਸਕਸੈਸ ਰੇਟ ਨਹੀਂ ਠੀਕ ਲੱਗਦਾ ਆਸਟ੍ਰੇਲੀਆ ਦਾ।
ਤੁਸੀਂ ਪ੍ਰਮੋਟ, ਤੁਸੀਂ ਰეკਮੈਂਡ ਵੀ ਨਹੀਂ ਕਰਦੇ?
ਆਸਟ੍ਰੇਲੀਆ ਬਹੁਤ ਅਸੀਂ ਮੁਲਕ ਬਹੁਤ ਵਧੀਆ ਹੈ, ਉੱਥੇ ਓਪਰਚੁਨਿਟੀਜ਼ ਬਹੁਤ ਵਧੀਆ ਹੈ, ਬਟ ਵੀਜ਼ਾ ਸਕਸੈਸ ਰੇਟ ਅੱਜ ਦੀ ਡੇਟ 'ਚ ਨਹੀਂ ਹੈਗਾ।
ਇੰਡੀਅਨ ਸਟੂਡੈਂਟ ਵਾਸਤੇ ਨਹੀਂ ਹੈ ਜਾਂ ਪੂਰੇ ਵਰਲਡ ਵਾਸਤੇ ਉਹਨਾਂ ਦੀ ਇਹ ਪਾਲਿਸੀ ਹੈ?
ਭਾਜੀ, ਪੂਰੇ ਵਰਲਡ ਵਾਸਤੇ ਘੱਟ ਹੀ ਹੈ।
ਪਾਲਿਸੀ ਇਹ ਬਣਾਤੀ ਉਹਨਾਂ ਨੇ।
ਹਾਂ।
ਯੂਰਪ ਦੀਆਂ ਜਿਹੜੀਆਂ ਕੋਈ ਖਾਸ ਕੰਟਰੀਜ਼ ਤੁਸੀਂ ਚਾਹੁੰਦੇ ਹੋ, ਜਿਹਦੇ ਤੇ ਸਟ੍ਰੈਸ ਦਿੰਦੇ ਹੋ ਕਿ ਜੇ ਜਾਣਾ ਹੀ ਹੈ ਆਖਰ ਤੇ ਫਿਰ ਇੱਥੇ ਚਲੇ ਜਾਓ?
ਭਾਜੀ, ਜਿਹਨੇ ਤਾਂ ਸਪਾਊਸ ਜਾਂ ਫੈਮਿਲੀ ਨਾਲ ਜਾਣਾ, Denmark, Finland, Sweden, 100% visa success rate ਹੈ। ਪਲੱਸ 2 ਤੋਂ ਬਾਅਦ ਵੀ ਸਪਾਊਸ ਜਾਂ ਫੈਮਿਲੀ ਨੂੰ ਨਾਲ ਲੈ ਕੇ ਜਾ ਸਕਦੇ ਹੋ। ਤੁਸੀਂ ਪੈਕੇਜ ਕਰਨਾ ਚਾਹੁੰਦੇ, ਕਲਾਇੰਟ ਪੈਕੇਜ ਕਰਨਾ ਚਾਹੁੰਦਾ, ਸਾਰੇ ਪੈਸੇ ਆਫਟਰ ਵੀਜ਼ਾ ਲਵਾਂਗੇ। ਜਿਹੜਾ ਕੱਲਾ ਬੱਚਾ ਜਾਣਾ ਚਾਹੁੰਦਾ, ਉਹ ਮਾਲਟਾ ਚੱਲ ਜਾਵੇ, ਉੱਥੇ ਦੀ ਫੀਸ ਘੱਟ ਹੈ, ਅਫੋਰਡੇਬਲ ਫੀਸ ਹੈ। 6 ਮਹੀਨੇ ਦੀ ਫੀਸ ਦੇ ਕੇ ਵੀ ਬੱਚਾ ਜਾ ਸਕਦਾ।
ਮਾਲਟਾ।
ਟੋਟਲ ਪੈਕੇਜ ਸਾਡੇ ਨਾਲ ਕਰਨਾ ਚਾਹੁੰਦਾ, 1 ਰੁਪਈਆ ਪਹਿਲਾਂ ਨਾ ਦੇਵੇ, ਸਾਰੇ ਪੈਸੇ ਆਫਟਰ ਦੀ ਵੀਜ਼ਾ ਦੇਣਾ ਚਾਹੁੰਦਾ, ਅਸੀਂ ਤਾਂ ਵੀ ਉਹਦਾ ਵੀਜ਼ਾ ਲਗਵਾ ਕੇ ਦੇਵਾਂਗੇ।
ਤੇ ਭਾਜੀ, ਆਖਰ ਦੇ ਵਿੱਚ ਇਹ ਦੱਸੋ ਕਿ ਪੰਜਾਬ ਨੂੰ ਲੈ ਕੇ ਜਿਹੜੀ ਆਪਾਂ ਚਰਚਾ ਕਰ ਰਹੇ ਸੀਗੇ ਰਿਵਰਸ ਮਾਈਗ੍ਰੇਸ਼ਨ ਤੇ, ਤੁਸੀਂ ਕਿਹਾ ਕਿ 2% ਲੋਕ ਵੀ ਨਹੀਂ ਆ ਰਹੇ।
ਨਹੀਂ ਆ ਰਹੇ।
ਕੀ ਜੇ ਕੋਈ ਵਾਪਸ ਆਉਣਾ ਚਾਹੁੰਦਾ ਹੈ ਤਾਂ ਇਸ ਧਰਤੀ ਵਰਗੀ ਧਰਤੀ ਹੈ ਕੋਈ?
ਨਹੀਂ ਹੈਗੀ ਭਾਜੀ। ਮੇਰਾ ਤੇ ਆਪਣਾ ਪਲਾਨ ਨਹੀਂ ਹੈਗਾ, ਮੈਂ ਤੇ ਆਪ ਨਹੀਂ ਕਦੀ ਬਾਹਰ ਜਾਣਾ ਚਾਹੁੰਦਾ।
ਮੈਨੂੰ ਆਪਣੀ ਮਿੱਟੀ ਨਾਲ ਇੰਨਾ ਪਿਆਰ ਆ, ਮੈਂ ਆਪ ਨਹੀਂ ਜਾਣਾ ਚਾਹੁੰਦਾ। ਬੱਚੇ ਸਾਡੇ ਕੋਲ ਆਉਂਦੇ, ਅਸੀਂ ਉਹਨਾਂ ਨੂੰ ਬਾਹਰ ਭੇਜਦੇ ਹਾਂ, ਬਟ ਜਿਹੜਾ ਬੱਚਾ ਸਾਨੂੰ ਲੱਗਦਾ ਅਸੀਂ ਉਹਨੂੰ ਗਾਈਡ ਕਰਨਾ, ਬੱਚੇ ਤੇਰੇ ਲਈ ਜਾਣਾ ਠੀਕ ਨਹੀਂ ਹੈਗਾ, ਤੇਰਾ ਫਿਊਚਰ ਇੱਥੇ ਬਣ ਸਕਦਾ, ਤੂੰ ਇੱਥੇ ਬਣਾ। ਅਸੀਂ ਬੜੇ ਕਲਾਇੰਟਸ ਨੂੰ, ਹਾਲਾਂਕਿ ਸਾਡੇ ਕੰਮ ਦੇ ਅਗੇਂਸਟ, ਅਸੀਂ ਉਹ ਵੀ ਗਾਈਡ ਕਰਦੇ ਹਾਂ,
ਵੀ ਨਾ ਜਾਓ।
ਨਾ ਜਾਓ ਭਾਜੀ। ਜਿਹੜਾ ਵੈਲ ਸੈਟਲਡ ਹੈ, ਜਿਹੜਾ ਬੰਦਾ ਮੈਂ ਕਹਿੰਦਾ ਇੱਥੇ ਮਹੀਨੇ ਦਾ ਲੱਖ ਰੁਪਏ ਤੋਂ ਉੱਪਰ ਕਮਾ ਰਿਹਾ, ਉਹਨੂੰ ਨਹੀਂ ਜਾਣਾ ਚਾਹੀਦਾ ਭਾਜੀ।
ਪਰ ਹੁਣ ਤਾਂ ਵੱਡੇ ਵੱਡੇ ਬਿਜ਼ਨਸਮੈਨ ਜਾ ਰਹੇ ਆ ਨਾ, ਬੱਚਿਆਂ ਨੂੰ ਬਾਹਰ ਭੇਜ ਰਹੇ, ਬਿਜ਼ਨਸਮੈਨ ਜਾ ਰਹੇ ਹੁਣ ਤਾਂ।
ਹੈਂ ਭਾਜੀ, ਗਲਤ ਧਾਰਨਾ
ਤੁਹਾਡਾ ਅੱਧਾ ਜਲੰਧਰ ਜਿਹੜਾ ਐਡੇ ਐਡੇ ਵਪਾਰੀ ਜਿਹੜੇ ਉਹਨਾਂ ਨੇ ਬੱਚੇ ਬਾਹਰ ਸੈਟਲ ਕਰਤੇ।
ਭਾਜੀ, ਗਲਤ ਧਾਰਨਾ ਨਾ। ਜੇ ਤੁਸੀਂ ਇੱਥੇ ਵੈਲ ਸੈਟਲਡ ਹੋ, ਬਾਹਰ ਕਿਉਂ ਜਾਣਾ
ਕ੍ਰਾਈਮ ਹੈ ਇੱਥੇ, ਇਹ ਧਾਰਨਾ ਬਣਾ ਲਈ ਨਾ, ਨਸ਼ਾ ਹੋ ਗਿਆ।
ਭਾਜੀ? ਇੰਨਾ ਕਿਹੜਾ ਕ੍ਰਾਈਮ ਹੈ? ਇੰਨਾ ਵੀ ਕੋਈ ਨਸ਼ਾ ਨਹੀਂ ਹੈ ਭਾਜੀ। ਮੇਰੇ ਹਿਸਾਬ ਨਾਲ ਸ਼ਹਿਰਾਂ ਦੇ ਵਿੱਚ ਨਾ ਕੋਈ ਇੰਨਾ ਕ੍ਰਾਈਮ ਹੈ, ਨਾ ਕੋਈ ਨਸ਼ਾ। ਦੇਖੋ, ਕ੍ਰਾਈਮ ਬਾਹਰ ਵੀ ਹੈ, ਅਮਰੀਕਾ ਕਿਹੜਾ ਨਹੀਂ ਹੈ, ਕੈਨੇਡਾ ਕਿਹੜਾ ਨਹੀਂ ਹੈ, ਹਰ ਜਗ੍ਹਾ ਹੈ।
ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ, ਖੁੱਲ੍ਹ ਕੇ ਗੱਲਬਾਤ ਕੀਤੀ। ਔਰ ਤੁਹਾਡੀ ਇਸ ਗੱਲ ਦੇ ਉੱਤੇ ਮੈਂ ਚਾਹੂੰਗਾ ਕਿ ਲੋਕ ਆਪ ਜਾ ਕੇ ਤੁਹਾਡੀ ਇਹ ਗੱਲ ਦੀ ਤਸੱਲੀ ਕਰਨ ਵੀ ਜੇ ਨਾ ਵੀਜ਼ਾ ਆਇਆ ਤਾਂ 50,000 ਰੁਪਇਆ ਤੁਸੀਂ ਪੱਲਿਓਂ ਦਿੰਦੇ ਹੋ,
ਰਿਟਨ ਐਗਰੀਮੈਂਟ ਦੇ ਤਹਿਤ ਭਾਜੀ।
ਦੇਣਾ ਪਊਗਾ ਤੁਹਾਨੂੰ।
ਬਿਲਕੁਲ ਭਾਜੀ ਦਵਾਂਗੇ,
ਪਰ ਤੁਸੀਂ ਤਾਂ ਕਹਿ ਰਹੇ ਹੋ ਕਿ 100% ਹੀ ਵੀਜ਼ੇ ਆ ਜਾਂਦੇ, ਪਹਿਲੀ ਵਾਰ ਸੁਣਿਆ ਮੈਂ ਇਹ ਗੱਲ ਵੈਸੇ।
ਹਾਲੇ ਤੱਕ ਤੇ ਭਾਜੀ ਆ ਰਹੇ ਹੈ।
ਬਹੁਤ ਧੰਨਵਾਦ ਭਾਜੀ। ਸੋ ਤੁਸੀਂ ਆਪ ਵਿਚਾਰੋ, ਤੁਸੀਂ ਨਾ ਮੇਰੇ ਕਹੇ ਤੇ ਜਾਓ ਨਾ ਇਹਨਾਂ ਦੇ ਕਹੇ ਤੇ ਜਾਓ।
ਧੰਨਵਾਦ ਜੀ।
ਪਹਿਲਾਂ ਤਾਂ ਆਪ ਵਿਚਾਰੋ, ਘੋਖੋ, ਰੀਡ ਕਰੋ, ਗੂਗਲ ਤੇ ਸਭ ਕੁਝ ਅਵੇਲੇਬਲ ਹੈ। ਤੇ ਫਿਰ ਇਹ ਕਹਿ ਰਹੇ ਨੇ ਕਿ ਵੀਜ਼ਾ 100% ਹੈ ਤੇ ਜੇ ਨਾ ਲੱਗਿਆ ਤਾਂ 50,000 ਰੁਪਏ ਦੀ ਗਰੰਟੀ ਹੈ, ਚੈਲੰਜ ਹੈ ਕਿ ਤੁਹਾਨੂੰ ਅਸੀਂ ਮੋੜ ਦਿਆਂਗੇ ਜੇ ਵੀਜ਼ਾ ਨਾ ਲੱਗਿਆ ਤਾਂ। ਧੰਨਵਾਦ।